ਉਹਨੂੰ ਵਿਧਾਇਕ ਦੀ ਟਿਕਟ ਵਜੋਂ ਤਾਂ ਕੋਈ ਮੈਨੂੰ ਲੱਗਦਾ ਖਤਰਾ ਹੀ ਨਹੀਂ ਸੀ ਕਿਸੇ ਵੀ ਤਰ੍ਹਾਂ ਦਾ। ਹੁਣ ਪਤਾ ਇਹ ਲੱਗਿਆ ਵੀ ਉਹ ਆਪਣੀ ਘਰ ਵਾਲੀ ਲਈ ਟਿਕਟ ਚਾਹੁੰਦਾ ਸੀ ਅਸੀਂ। ਹੁਣ ਇਹ ਵੀ ਉਹੀ ਆ, ਮੈਂ ਵਿਧਾਇਕ, ਮੇਰੀ ਘਰ ਵਾਲੀ ਐਮਪੀ। ਪਰਿਵਾਰਵਾਦ, ਜਦੋਂ ਪਰਿਵਾਰਵਾਦ ਆਉਂਦਾ ਉਹ 'ਚ ਨਿੱਜ ਪ੍ਰਸਤੀ ਵੀ ਆਉਂਦੀ ਆ, ਉਹ 'ਚ ਵਪਾਰਵਾਦ ਵੀ ਆਉਂਦਾ, ਫਿਰ ਸਾਰੇ ਕਾਸੇ ਤੇ। ਸੋ ਇਸ ਕਰਕੇ ਜਿਹੜੇ ਉਹਨੇ ਤਰਕ ਦਿੱਤੇ ਨੇ ਉਹ ਕੋਈ ਇੰਨੇ ਵਾਜਬ ਨਹੀਂ। ਵੱਡੀ ਤੇ ਹੈਰਾਨੀ ਦੀ ਗੱਲ ਮੈਨੂੰ ਉਦੋਂ ਹੋਈ ਜਦੋਂ ਉਹਨੇ ਕਿਹਾ ਮੈਂ ਕਾਂਗਰਸ ਨਹੀਂ ਛੱਡੀ, ਕਾਂਗਰਸ ਨੇ ਮੈਨੂੰ ਛੱਡਿਆ। ਇਹਦਾ ਮਤਲਬ ਕਾਂਗਰਸ ਨਾਲ ਤੇਰੇ ਕੋਈ ਅਸੂਲੀ ਵਿਚਾਰਕ ਸਿਆਸੀ ਮਤਭੇਦ ਨਹੀਂ ਸੀ, ਸਿਰਫ ਨਿੱਜੀ ਮਤਭੇਦ ਸੀ। ਇਹਨੂੰ ਇੱਕ ਲੱਕੜ ਦਾ ਗੁੱਡਾ ਫੜਾਤਾ, ਜੇ ਜਿੱਤ ਗਿਆ ਮੀਤ ਹੇਅਰ ਤਾਂ ਤੈਨੂੰ ਉੱਥੋਂ ਟਿਕਟ ਲੜਾਵਾਂਗੇ ਤੇ ਫਿਰ ਤੂੰ ਉੱਥੇ ਬਾਹਰਲਾ ਨਹੀਂ ਹੋਏਗਾ। ਆਮ ਆਦਮੀ ਪਾਰਟੀ ਵਾਲੇ ਇਹਦੀ ਘਰ ਵਾਲੀ ਨੂੰ ਕਿਵੇਂ ਜਲੀਲ ਕਰਦੇ ਸੀ। ਉਹ ਇੱਕ ਬੰਦਾ ਤਾਂ ਵੀਡੀਓ ਪਾ ਕੇ ਕਹਿੰਦਾ ਅਸੀਂ ਚਾਰ ਟੈਂਪੂ ਹੁੰਦੇ ਸੀ, ਉਹ ਜਿੱਧਰ ਨੂੰ ਜਾਂਦੀ ਗੋਲਡੀ ਦੀ ਘਰ ਵਾਲੀ ਉਹਦੇ ਮਗਰ ਚਾਰ ਟੈਂਪੂ ਲਾ ਲੈਂਦੇ। ਹਾਂ, ਝਾੜੂ ਵਾਲਾ ਟੈਂਪੂ, 10 ਬੀਬੀ ਕਰਤਾਰੋ ਵੋਟ ਕਿਹਨੂੰ ਪਾਉਣੀ ਹੈ। ਫਿਰ ਉਹ ਬੰਦੇ ਨੂੰ ਮੁੜ ਕੇ ਸਨਮਾਨਿਤ ਕੀਤਾ, ਫਿਰ ਉਹਦੇ ਬਾਰੇ ਬੋਲਿਆ ਗੋਲਡੀ ਵੀ ਯਾਰ ਇਹ ਕਿਹੜਾ ਬਦਲਾਅ।
ਸੀਐਮ ਨੂੰ ਤੇ ਜੱਫੀ ਪੈ ਗਈ, ਕੀ ਹੁਣ ਪਲਾਸੌਰ ਵਾਲੇ ਮੇਲੇ ਨੂੰ ਵੀ ਜੱਫੀ ਪੈ ਜੂ? ਕੀ ਗੋਲਡੀ ਦਾ ਕਾਂਗਰਸ ਛੱਡਣਾ ਤੇ ਆਮ ਆਦਮੀ ਪਾਰਟੀ ਦੇ ਵਿੱਚ ਜਾਣਾ ਖਹਿਰਾ ਨੂੰ ਗੋਲਡੀ ਝਟਕਾ ਦੇ ਸਕਦਾ?
ਨਾ, ਝਟਕਾ ਝੁਟਕਾ ਕੋਈ ਨਹੀਂ ਹੁੰਦਾ। 9 ਹਲਕੇ ਨੇ, ਇੰਨੇ ਵੋਟਰ ਨੇ ਉਹਦੇ ਆਪਣੇ ਹਲਕੇ ਦੇ ਵਿੱਚ ਵੀ ਪਹਿਲਾਂ ਉਹ ਲੜੀ ਆ, ਪਤਾ ਨਹੀਂ 70,000 ਵੋਟਾਂ ਪਈਆਂ। ਹੁਣ ਐ ਤਾਂ ਹੈ ਨਹੀਂ ਵੀ ਗੋਲਡੀ ਦੇ ਆਉਣ ਨਾਲ ਹੋਰਾਂ ਪਾਰਟੀਆਂ ਦੇ ਬੰਦੇ ਪ੍ਰਭਾਵਿਤ ਹੋ ਕੇ ਇਹਦੇ ਨਾਲ ਆਉਣਗੇ। ਇਹਦੀ ਆਪਣੀ ਪਾਰਟੀ ਤੇ ਜਾਣੀ ਨਹੀਂ, ਪਾਰਟੀ ਤਾਂ ਉੱਥੇ ਹੀ ਆ। ਸੁਖਪਾਲ ਸਿੰਘ ਖਹਿਰਾ ਇੱਕ ਵੱਡਾ ਨਾਂ, ਠੀਕ ਆ, ਉਹਨੇ ਪਹਿਲਾਂ ਕਾਂਗਰਸ ਦੇ ਵਿੱਚ ਗਿਆ, ਫਿਰ ਆਮ ਆਦਮੀ ਪਾਰਟੀ 'ਚ ਗਿਆ, ਫਿਰ ਕਾਂਗਰਸ 'ਚ ਆਇਆ, ਪਰ ਉਹਨੇ ਆਪਣੇ ਵਿਚਾਰ ਨਹੀਂ ਬਦਲੇ। ਜਿਹੜੀ ਪਾਰਟੀ 'ਚ ਰਿਹਾ ਉਹ ਆਪਦੇ ਵਿਚਾਰਾਂ ਤੇ ਖੜਦਾ ਰਿਹਾ, ਮੁੱਦਿਆਂ ਤੇ ਲੜਦਾ ਰਿਹਾ।
ਪਰ ਕਾਂਗਰਸੀਆਂ ਨੇ ਵੀ ਕੀ ਕੀਤਾ? ਇੱਕ ਪਾਸੇ ਅਨੰਦਪੁਰ ਸਾਹਿਬ ਦੀ ਟਿਕਟ ਦੇਖ ਲਓ, ਬਠਿੰਡੇ ਦੀ ਟਿਕਟ ਦੇਖ ਲਓ ਜਾਂ ਹੋਰ ਇੱਕ ਦੋ ਦੇਖ ਲਓ।
ਦਲ ਬਦਲੂ ਦਾ ਬੋਲਬਾਲਾ ਹੋ ਰਿਹਾ ਸਿਆਸਤ ਦੇ ਵਿੱਚ। ਮੈਂ ਤਾਂ ਕਈ ਵਾਰ ਕਿਹਾ ਵੀ ਲੋਕ ਨੇ ਐਤਕੀ ਅੱਕੇ ਹੋਏ, ਇਸ ਕਰਕੇ ਜਿਹੜੇ ਲੋਕਾਂ ਦਾ ਗੁੱਸਾ ਦਲ ਬਦਲੂਆਂ ਖਿਲਾਫ ਵੀ ਨਿਕਲ ਸਕਦਾ, ਚਾਹੇ ਉਹ ਕਿਸੇ ਪਾਰਟੀ ਚੋਂ ਨੇ, ਚਾਹੇ ਉਹ ਕਿਵੇਂ ਵੀ ਆਏ ਨੇ, ਤੇ ਇਹ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਹੋ ਸਕਦੇ ਆ।
ਲੱਗਦਾ ਕਿ ਦਲ ਬਦਲੂ ਨੂੰ ਲੋਕ ਠੋਕ ਦੇਣਗੇ?
ਲੱਗਦਾ ਵੀ ਹੈ ਤੇ ਮੈਂ ਕਹਿੰਦਾ ਠੋਕਣੀ ਚਾਹੀਦੀ ਵੀ ਨੇ।
ਕਹਿੰਦੇ ਵੀ ਹੁਣ ਜੇ ਸਾਨੂੰ ਅਸੀਂ ਕੰਮ ਲੋਕਾਂ ਦੇ ਕਰਨੇ ਨੇ, ਕਰਾਉਣੇ ਨੇ, ਤਾਂ ਸਾਡੇ ਕੋਲੇ ਪਾਵਰ ਤਾਂ ਜ਼ਰੂਰੀ ਹੈ। ਉਹ ਕਹਿੰਦੇ ਹੁਣ ਲੋਕਾਂ ਦੇ ਕੰਮ ਕਰਵਾਉਣ ਲਈ ਗੋਲਡੀ ਕਹਿੰਦੇ ਮੈਂ ਆਮ ਆਦਮੀ ਪਾਰਟੀ ਚੁਣੀ। ਤੇ ਹੁਣ ਜਾਂ ਦੂਜਾ ਇਹ ਵੀ ਆ ਕਿ ਬਹੁਤ ਲੀਡਰ ਐਸੇ ਨੇ ਜਿਹੜੇ ਪਾਵਰ ਤੋਂ ਬਿਨਾਂ ਬਚਦੇ ਹੀ ਨਹੀਂ।
ਇਹ ਕਹਿਣਾ ਵੀ ਬਾਈ ਜੀ ਮੈਂ ਸਾਰੀ ਉਮਰ ਲਈ ਤੁਹਾਡੀ ਝੋਲੀ ਪੈ ਗਿਆ, ਆਪਦੇ ਆਪ 'ਚ ਕੀ ਹੈ ਜੀ? ਮਤਲਬ ਕਿਹੜੀ ਸਿਆਸੀ ਸਟੇਟਮੈਂਟ ਆ ਇਹ, ਕਿਹੜੀ ਵਫਾਦਾਰੀ ਹੈ? ਇਹ ਤਾਂ ਫਿਰ ਉਹੀ ਆ ਨਾ ਵੀ ਬੰਦੇ ਦੇ ਤੁਸੀਂ ਝੋਲੀ ਪੈ ਗਏ, ਇਹਦਾ ਮਤਲਬ ਪਾਰਟੀ 'ਚ ਸ਼ਾਮਲ ਨਹੀਂ ਹੋਏ ਤੁਸੀਂ, ਕਿਉਂਕਿ ਕਾਂਗਰਸ ਤਾਂ ਤੁਸੀਂ ਛੱਡੀ ਨਹੀਂ, ਉਹਦਾ ਨੀਤੀਆਂ ਦਾ ਰੌਲਾ ਨਹੀਂ, ਭਗਵੰਤ ਮਾਨ ਦੀ ਝੋਲੀ ਪਏ ਹੋ ਤੁਸੀਂ।
ਸਿਆਸੀ ਤੌਰ ਤੇ ਜਾਂ ਉਹਨੇ ਆਪਦੇ ਭਵਿੱਖ ਦੇ ਲੰਮੇ ਦਾ ਤੋਂ ਨੁਕਸਾਨ ਕੀਤਾ ਆਪਦਾ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਉਹਦਾ ਭਵਿੱਖ ਸੀ ਜਿਹੜਾ ਉਹ ਸ਼ਾਨਦਾਰ ਸੀ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਧੂਰੀ ਤੋਂ ਕਾਂਗਰਸ ਦੇ ਸਾਬਕਾ mla Dalvir Singh Goldy ਲਗਾਤਾਰ ਪਾਰਟੀ ਦੇ ਨਾਲ ਨਾਰਾਜ਼ ਚੱਲ ਰਹੀ ਸੀ, ਤਾਂ ਬੀਤੇ ਦਿਨ ਉਹਨਾਂ ਨੇ ਕਾਂਗਰਸ ਨੂੰ ਛੱਡਿਆ ਤੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਤਾਂ ਗੱਲਬਾਤ ਉਸ ਤੇ ਕਰਾਂਗੇ। ਗੋਲਡੀ ਨੇ ਜੋ ਗੱਲਾਂ ਕਹੀਆਂ, ਗੋਲਡੀ ਨੂੰ ਜੋ ਕਿਹਾ ਕਿ ਉਹ ਖੁਲਾਸੇ ਕਰਨਗੇ ਵਿਦ ਫੈਕਟਸ, ਉਹ ਕੱਲੀ ਕੱਲੀ ਗੱਲ ਲੋਕਾਂ ਸਾਹਮਣੇ ਰੱਖਣਗੇ। ਤਾਂ ਸਾਰੀਆਂ ਗੱਲਾਂ ਬਾਤਾਂ ਗੋਲਡੀ ਨੇ ਕੀਤੀਆਂ, ਇਸ ਤੇ ਗੱਲਬਾਤ ਕਰਾਂਗੇ ਕਿ ਗੋਲਡੀ ਦਾ ਆਮ ਆਦਮੀ ਪਾਰਟੀ ਦੇ ਵਿੱਚ ਭਵਿੱਖ ਕਿਹੋ ਜਿਹਾ ਰਹੇਗਾ, ਜਿਹੜੇ ਸਿਆਸੀ ਵਿਸ਼ਲੇਸ਼ਕ ਨੇ ਉਹ ਕੀ ਸੋਚਦੇ ਨੇ। ਤਾਂ ਮੇਰੇ ਨਾਲ ਨੇ ਮਾਲਵਿੰਦਰ ਸਿੰਘ ਮਾਲੀ, ਗੱਲਬਾਤ ਕਰਦੇ ਹਾਂ। ਸਵਾਗਤ ਹੈ ਮਾਲੀ ਸਾਹਿਬ।
ਸ਼ੁਕਰੀਆ ਜੀ।
ਮਾਲੀ ਸਾਹਿਬ, ਗੋਲਡੀ ਨੇ ਤਾਂ ਜਦੋਂ ਕੱਲ ਮਾਨ ਸਾਹਿਬ ਨਾਲ ਬੈਠੇ, ਜਿਵੇਂ ਪੰਜਾਬੀ ਦੀ ਕਹਾਵਤ ਆ ਨਾ ਵੀ ਤੇਰੇ ਮੂਹਰੇ ਥਾਨ ਸੱਟਿਆ, ਤਾਂ ਗੋਲਡੀ ਨੇ ਤਾਂ ਕਹਿਤਾ ਵੀ ਮਾਨ ਸਾਹਿਬ ਹੁਣ ਮੈਂ ਤੁਹਾਡੀ ਝੋਲੀ ਪੈ ਗਿਆ ਸਾਰੀ ਉਮਰ ਵਾਸਤੇ, ਕਹਿੰਦੇ ਜੋ ਮਰਜ਼ੀ ਕਰ ਲਓ ਮੇਰਾ।
ਪੰਜਾਬੀ ਦੀ ਇੱਕ ਕਹਾਵਤ ਆ ਕਿ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ। ਨੌਜਵਾਨ ਵਿਦਿਆਰਥੀਆਂ ਚੋਂ ਕਈ ਆਗੂ ਆਏ ਨੇ, ਉਹ ਪੰਜਾਬ ਦੇ ਲਈ ਚਾਹੇ ਕਿਸੇ ਵੀ ਪਾਰਟੀ 'ਚ ਨੇ, ਇੱਕ ਚੰਗਾ ਸ਼ਗਨ ਹੁੰਦਾ। ਜਿਵੇਂ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਕੰਗ, ਸੁਖਪਾਲ ਸਿੰਘ ਖਹਿਰਾ, ਇਹ ਗੋਲਡੀ ਆ, ਨਾਗਰਾ, ਇੱਕ ਪੀੜ੍ਹੀ ਹੈਗੀ ਇਹੀ ਜੀ। ਚਾਹੇ ਉਹਨਾਂ ਨੇ ਕੋਈ ਨਵੀਆਂ ਤੇ ਵੱਖਰੀਆਂ ਪੈੜਾਂ ਤਾਂ ਨਹੀਂ ਪਾਈਆਂ, ਪਾਰਟੀ ਦੀ ਪੈਰ 'ਚ ਪੈਰ ਧਰ ਕੇ ਚੱਲਦੇ ਨੇ ਖਹਿਰਾ ਸਾਹਿਬ ਤੋਂ ਬਿਨਾਂ, ਪਰ ਲੋਕ ਇਹਨਾਂ ਤੋਂ ਆਸ ਰੱਖਦੇ ਆ ਵੀ ਯਾਰ ਇਹ ਬਦਲਾਅ ਨੂੰ ਮਤਲਬ ਗ੍ਰਹਿਣ ਕਰਨਗੇ, ਬਦਲਾਅ ਦੀ ਲੋੜ ਨੂੰ, ਜਾਂ ਪੜ੍ਹੇ ਲਿਖੇ ਨੇ। ਪਰ ਗੋਲਡੀ ਦੇਖੋ ਇੱਕ ਚੰਗੇ ਬੰਦੇ ਵੀ ਜੀ, ਮੈਂ ਤਾਂ ਹੁਣ ਤੱਕ ਉਹਦੇ ਬਾਰੇ ਸੁਣਿਆ, ਮਿਹਨਤ ਵੀ ਉਹਨੇ ਕੀਤੀ ਆ, ਲੋਕਲ ਲੈਵਲ ਤੇ ਵੀ ਉਹਦਾ ਵਧੀਆ ਰਾਬਤਾ ਰਿਹਾ। ਈਵਨ ਉਦੋਂ ਟੋਲ ਪਲਾਜ਼ੇ ਦਾ ਸੀ ਜਿਹੜਾ ਪੰਗਾ, ਉਹਨੇ ਇੱਕ ਬਰਾਬਰ ਸੜਕ ਬਣਵਾਈ ਲੋਕਾਂ ਨੂੰ ਵੀ, ਤਾਂ ਕਿ ਉਹ ਬੜੀ ਚਰਚਾ ਚੱਲੀ ਉਹਦੀ, ਰੌਲੇ ਰੱਪੇ ਵੀ ਪਏ ਉਸ ਕਿਸੇ ਉਹਦੀ ਘਰ ਵਾਲੀ ਵੀ ਉਹਦੇ ਨਾਲ ਬੜੀ ਸਰਗਰਮ ਰਹੀ ਆ ਸਾਰੇ ਕਾਸੇ ਦੇ ਵਿੱਚ ਆਪਾਂ ਵੇਖਿਆ। ਵਿਧਾਇਕ ਉਹ ਚੁਣਿਆ ਗਿਆ, ਉਹਨੂੰ ਵਿਧਾਇਕ ਦੀ ਟਿਕਟ ਵਜੋਂ ਤਾਂ ਕੋਈ ਮੈਨੂੰ ਲੱਗਦਾ ਖਤਰਾ ਹੀ ਨਹੀਂ ਸੀ ਧੂਰੀ ਤੋਂ ਕਿਸੇ ਵੀ ਤਰ੍ਹਾਂ ਦਾ। ਹੁਣ ਪਤਾ ਇਹ ਲੱਗਿਆ ਵੀ ਉਹ ਆਪਣੀ ਘਰ ਵਾਲੀ ਲਈ ਟਿਕਟ ਚਾਹੁੰਦਾ ਸੀ ਅਸਲ 'ਚ। ਜਿੰਨੀ ਕੁ ਜਾਣਕਾਰੀ ਮਿਲੀ ਆ ਮੈਨੂੰ, ਬਾਹਲੀ ਅੰਦਰੂਨੀ ਜਾਣਕਾਰੀ ਹੈ ਨਹੀਂ। ਉਹਦੀ ਘਰ ਵਾਲੀ ਬੜੀ ਸਰਗਰਮ ਰਹੀ ਹੈ ਪਹਿਲਾਂ ਵੀ। ਈਵਨ ਆਮ ਆਦਮੀ ਪਾਰਟੀ ਗੋਲਡੀ ਨਾਲੋਂ ਜ਼ਿਆਦਾ ਉਹਨਾਂ ਦੀ ਘਰ ਵਾਲੀ ਤੇ ਅਟੈਕ ਕਰਦਾ ਹੁੰਦਾ ਸੀ। ਮਤਲਬ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਇੱਕ ਐਮਐਲਏ ਬਣ ਜਾਂਦਾ, ਸਾਰਾ ਪਰਿਵਾਰ ਐਮਐਲਏ ਬਣ ਜਾਂਦਾ, ਤੇ ਆ ਬੀਬੀਆਂ ਨੂੰ ਕੀ ਹੱਕ ਆਹ ਕਰਨ ਦਾ, ਜੇ ਕਰਨ ਦਾ, ਗ੍ਰਾਂਟਾਂ ਵੰਡਣ ਦਾ, ਪਿੰਡਾਂ 'ਚ ਜਾਣ ਦਾ, ਕਰਨ ਦਾ। ਮੈਨੂੰ ਐ ਲੱਗਦਾ ਵੀ ਸਿਆਸੀ ਤੌਰ ਤੇ ਜਾਂ ਉਹਨੇ ਆਪਦੇ ਭਵਿੱਖ ਦੇ ਲੰਮੇ ਦਾ ਤੋਂ ਨੁਕਸਾਨ ਕੀਤਾ ਆਪਦਾ। ਸਮੱਸਿਆਵਾਂ ਤਾਂ ਆਉਂਦੀਆਂ ਜਦੋਂ ਬਾਹਰਲੇ ਥਾਂ ਤੋਂ ਕੋਈ ਉਮੀਦਵਾਰ ਜਾਂਦਾ, ਪਰ ਪੰਜਾਬ ਐਡਾ ਕਿੱਡਾ ਕੁ ਵੱਡਾ ਜੀ। ਮਤਲਬ ਜੇ ਉੱਥੇ ਸੁਖਪਾਲ ਖਹਿਰਾ ਗਿਆ, ਪਾਰਟੀਆਂ ਨੇ ਸਾਰੀਆਂ ਨੇ ਆਪੋ ਆਪਣੀਆਂ ਗਿਣਤੀਆਂ ਮਿਣਤੀਆਂ ਨਾਲ ਟਿਕਟਾਂ ਦਿੱਤੀਆਂ ਨੇ। ਟਿਕਟਾਂ ਦਵਾਉਣ ਵਾਲਿਆਂ ਨੇ ਆਪੋ ਆਪਣੀਆਂ ਗਿਣਤੀਆਂ 27 ਨੂੰ ਧਿਆਨ 'ਚ ਰੱਖ ਕੇ ਕਿਸੇ ਦਾ ਵਿਰੋਧ ਕੀਤਾ, ਕਿਸੇ ਦੀ ਹਮਾਇਤ ਕੀਤੀ ਆ, ਕਿਸੇ ਨੂੰ ਕੁਛ ਕੀਤਾ। ਹੁਣ ਇੱਕ ਵਾਰ ਗੱਲ ਨਿਬੜ ਗਈ, ਵੱਡੀ ਤੇ ਹੈਰਾਨੀ ਦੀ ਗੱਲ ਮੈਨੂੰ ਉਦੋਂ ਹੋਈ ਜਦੋਂ ਉਹਨੇ ਕਿਹਾ ਮੈਂ ਕਾਂਗਰਸ ਨਹੀਂ ਛੱਡੀ, ਕਾਂਗਰਸ ਨੇ ਮੈਨੂੰ ਛੱਡਿਆ। ਇਹਦਾ ਮਤਲਬ ਕਾਂਗਰਸ ਨਾਲ ਤੇਰੇ ਕੋਈ ਅਸੂਲੀ, ਵਿਚਾਰਕ, ਸਿਆਸੀ ਮਤਭੇਦ ਨਹੀਂ ਸੀ, ਸਿਰਫ ਨਿੱਜੀ ਮਤਭੇਦ ਸੀ। ਨੰਬਰ 1, ਸਾਨੂੰ ਟਿਕਟ ਕਿਉਂ ਨਹੀਂ ਦਿੱਤੀ? ਹੁਣ ਇਹ ਵੀ ਉਹੀ ਆ, ਮੈਂ ਵਿਧਾਇਕ, ਮੇਰੀ ਘਰ ਵਾਲੀ ਐਮਪੀ। ਪਰਿਵਾਰਵਾਦ, ਜਦੋਂ ਪਰਿਵਾਰਵਾਦ ਆਉਂਦਾ ਉਹ 'ਚ ਨਿੱਜ ਪ੍ਰਸਤੀ ਵੀ ਆਉਂਦੀ ਆ, ਉਹ 'ਚ ਵਪਾਰਵਾਦ ਵੀ ਆਉਂਦਾ, ਫਿਰ ਸਾਰੇ ਕਾਸੇ ਦਾ। ਸੋ ਇਸ ਕਰਕੇ ਜਿਹੜੇ ਉਹਨੇ ਤਰਕ ਦਿੱਤੇ ਨੇ ਉਹ ਕੋਈ ਇੰਨੇ ਵਾਜਬ ਨਹੀਂ। ਤੁਸੀਂ ਇੱਕ ਦਿਨ ਪਹਿਲਾਂ ਚੋਣ ਮੁਹਿੰਮ ਆਪਦੇ ਘਰੋਂ ਸ਼ੁਰੂ ਕਰਵਾਉਂਦੇ ਹੋ ਤੇ ਉਹ ਉਦੋਂ ਇੱਕ ਦਿਨ ਪਹਿਲਾਂ ਆਪਦਾ ਰੋਸੇ ਗਿਲੇ ਜ਼ਾਹਰ ਕਰਦੇ ਹੋ, ਫਿਰ ਤੁਸੀਂ ਦੋਨੇ ਪਤੀ ਪਤਨੀ ਡਟ ਕੇ ਹਮਾਇਤ ਕਰਦੇ ਉਹਨਾਂ ਦੀ ਤੇ ਕਹਿੰਦੇ ਵੀ ਹੁਣ ਤੁਸੀਂ ਬੇਫਿਕਰ ਰਹੋ, ਲੜਾਈ ਆ ਜਿਹੜੀ ਇਹ ਤੁਹਾਡੀ ਨਹੀਂ, ਲੀਡਰਾਂ ਦੀ ਨਹੀਂ, ਹੁਣ ਲੋਕਾਂ ਦੀ ਲੜਾਈ ਆ, ਅਸੀਂ ਜਿਤਾਵਾਂਗੇ। ਅਚਾਨਕ 4-5 ਦਿਨਾਂ 'ਚ ਕੀ ਹੋ ਗਿਆ ਜੀ? ਮਤਲਬ ਜਿਹੜੀਆਂ ਮੈਂ ਉਹਦੀਆਂ ਗੱਲਾਂ ਸੁਣੀਆਂ ਨੇ ਜਾਂ ਉਹਦੇ ਜਿਹੜੇ ਸਾਥੀ ਗੱਲਾਂ ਕਰਦੇ ਨੇ ਹੱਕ 'ਚ ਵੀ ਖਹਿਰਾ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਨਹੀਂ ਜੀ। ਹੁਣ 9 ਹਲਕੇ ਨੇ ਜੀ, ਕਾਂਗਰਸ ਦੇ ਵਿੱਚ ਵੀ ਅੱਡ ਅੱਡ ਧੜੇ ਨੇ। ਜੇ ਗੋਲਡੀ ਦਾ ਧੜਾ ਕਾਂਗਰਸ ਦਾ ਤਾਂ ਕੋਈ ਹੋਰ ਸਕਦਾ ਹੋਰ ਧੜਾ ਵੀ ਹੋਵੇ ਕਾਂਗਰਸ ਦਾ, ਜਾਂ ਕਿਸੇ ਹੋਰ ਧਿਰ ਦਾ ਕੋਈ ਧੜਾ ਹੋਵੇ। ਇਸ ਕਰਕੇ ਜਿਹੜਾ ਐਮਪੀ ਹੁੰਦਾ ਜਾਂ ਉਮੀਦਵਾਰ ਹੁੰਦਾ ਉਹਨੂੰ ਸਾਰੀਆਂ ਕੰਨੀਆਂ ਬੋਚ ਕੇ ਚੱਲਣਾ ਪੈਂਦਾ ਵੀ ਉਹ ਸਾਰੇ ਕਾਸੇ ਦੀ ਕਮਾਂਡ ਇਹ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਇਹਦੇ ਕੋਲੇ ਆਵੇ। ਹੁਣ ਇਹ ਇਸ ਹਿਸਾਬ ਨਾਲ ਸਾਰੇ ਲੋਕਾਂ ਦਾ ਇਕੱਠ ਕਰਕੇ ਉਹਨਾਂ ਤੋਂ ਬਾਂਹ ਕਢਾ ਕੇ ਜਿਵੇਂ ਅੱਡ ਹੋਇਆ, ਮੈਨੂੰ ਨਹੀਂ ਲੱਗਦਾ ਇਹਦਾ ਮਾਸ ਬੇਸ ਉਸੇ ਤਰ੍ਹਾਂ ਇਹਦੇ ਨਾਲ ਜਾਊਗਾ। ਦੂਜੀ ਵੱਡੀ ਗੱਲ ਦੇਖੋ, ਵੀਡੀਓ 'ਚ ਵੀ ਮੈਂ ਦੇਖਿਆ ਵੀ ਆਮ ਆਦਮੀ ਪਾਰਟੀ ਵਾਲੇ ਇਹਦੀ ਘਰ ਵਾਲੀ ਨੂੰ ਕਿਵੇਂ ਜਲੀਲ ਕਰਦੇ ਸੀ। ਉਹ ਇੱਕ ਬੰਦਾ ਤਾਂ ਵੀਡੀਓ ਪਾ ਕੇ ਕਹਿੰਦਾ ਅਸੀਂ 4 ਟੈਂਪੂ ਹੁੰਦੇ ਸੀ, ਉਹ ਜਿੱਧਰ ਨੂੰ ਜਾਂਦੀ ਗੋਲਡੀ ਦੀ ਘਰ ਵਾਲੀ ਉਹਦੇ ਮਗਰ 4 ਟੈਂਪੂ ਲਾ ਲੈਂਦੇ। ਹਾਂ, ਝਾੜੂ ਵਾਲਾ ਟੈਂਪੂ, 10 ਬੀਬੀ ਕਰਤਾਰੋ ਵੋਟ ਕਿਹਨੂੰ ਪਾਉਣੀ ਆ। ਫਿਰ ਉਹ ਬੰਦੇ ਨੂੰ ਮੁੜ ਕੇ ਸਨਮਾਨਿਤ ਕੀਤਾ, ਜਿਹੜੇ ਬੰਦੇ ਨੇ ਇਹ ਕਿਹਾ ਸਨਮਾਨਿਤ ਕੀਤਾ ਰਾਇਲ ਐਨਫੀਲਡ ਮੋਟਰਸਾਈਕਲ ਦੇ ਨਾਲ ਕਿਸੇ ਬਾਹਰੋਂ। ਫਿਰ ਉਹਦੇ ਬਾਰੇ ਬੋਲਿਆ ਗੋਲਡੀ ਵੀ ਯਾਰ ਇਹ ਕਿਹੜਾ ਬਦਲਾਅ, ਇਹ ਜਿਹੜੀਆਂ ਸਾਡੀਆਂ ਕਦਰਾਂ ਕੀਮਤਾਂ ਨੇ ਪੰਜਾਬ ਦੀਆਂ, ਔਰਤ ਪ੍ਰਤੀ ਜਿਹੜਾ ਰਵੱਈਆ ਜਾਂ ਇਹ ਕੀ ਦਿਖਾਉਂਦੇ ਨੇ, ਇਹ ਕੋਈ ਬਦਲਾਅ ਨਹੀਂ, ਇਹ ਨਿਖੇਧ ਆ ਸਾਰਾ ਕੁਝ। ਸੋ ਰਾਤੋਂ ਰਾਤ ਕੀ ਪਲਟ ਗਿਆ? ਵਾਅਦੇ ਕੀ ਹੁੰਦੇ ਨੇ ਸਿਆਸਤ ਦੇ ਵਿੱਚ? ਮੇਰੇ ਯਾਦ ਆ, ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ। ਮੈਂ ਟੌਹੜਾ ਸਾਹਿਬ ਨਾਲ ਸੀ, ਰੂਪ ਲਾਲ ਸਾਥੀ ਆ ਗਿਆ ਪਟਿਆਲੇ ਦੁੱਖ ਨਿਵਾਰਨ, ਕਹਿੰਦਾ ਜੀ ਬਾਦਲ ਨਾਲ ਕੋਲ ਚੱਲੋ ਮੇਰੇ ਨਾਲ। ਉਹ ਕਹਿੰਦੇ ਕੀ ਗੱਲ? ਕਹਿੰਦੇ 2 ਟਿਕਟਾਂ ਦਾ ਵਾਅਦਾ ਕਰਾਉਣਾ ਤੂੰ, ਮੇਰੇ ਬੇਟੇ ਲਈ ਬਾਘਾ ਪੁਰਾਣਾ ਤੇ ਮੇਰੇ ਲਈ ਇਹ, ਤੁਹਾਡੀ ਗਵਾਹੀ ਪਵਾਉਣੀ ਆ। ਉਹ ਕਹਿੰਦੇ ਸਾਥੀ ਜੀ 2 ਟਿਕਟਾਂ ਤੁਹਾਨੂੰ ਨਹੀਂ ਦੇਣੀਆਂ ਬਾਦਲ ਸਾਹਿਬ ਨੂੰ। ਆ ਲਾਪਰਾਂ ਦੇਖ ਲੈ, ਕਹਿੰਦੇ ਅਜੀਤ ਦੇ ਸੰਪਾਦਕ ਨੇ ਸ਼ਾਮਲ ਕਰਾਇਆ ਸੀ, ਉਹ ਫਿਰਦਾ ਡੰਡੇ ਵਜਾਉਂਦਾ, ਨਾਲੇ ਮੈਨੂੰ ਲਿਜਾ ਕੇ ਕੀ ਕਰੇਗਾ? ਜੇ ਤੈਨੂੰ ਇੱਕ ਟਿਕਟ ਦੇਤੀ ਮੈਂ ਕਿਹੜਾ ਇਸ ਗੱਲ ਕਰਕੇ ਬਾਦਲ ਸਾਹਿਬ ਖਿਲਾਫ ਲੜਾਈ ਵਿੱਢ ਲੂੰ। ਸੋ ਇਹ ਜਿਹੜੇ ਵਾਅਦੇ ਹੁੰਦੇ ਨੇ, ਇਹਨੂੰ ਇੱਕ ਲੱਕੜ ਦਾ ਗੁੱਡਾ ਫੜਾਤਾ, ਜੇ ਜਿੱਤ ਗਿਆ ਮੀਤ ਹੇਅਰ ਤਾਂ ਤੈਨੂੰ ਉੱਥੋਂ ਟਿਕਟ ਲੜਾਵਾਂਗੇ, ਤੇ ਫਿਰ ਤੂੰ ਉੱਥੇ ਬਾਹਰਲਾ ਨਹੀਂ ਹੋਏਗਾ।
ਫਿਰ ਤੈਨੂੰ ਵਜ਼ੀਰ ਜੇ ਨਾਲ ਆ ਸਾਰਾ ਕੁਝ। ਜਾਣੀ ਜਿਹੜੀ ਗੱਲ ਤੁਸੀਂ ਆਪ ਇਹ ਕਹਿੰਦੇ ਹੋ, ਅਮਲ ਆਪ ਹੀ ਉਸ ਦੇ ਵਿਰੋਧ ਦੇ ਵਿੱਚ ਕਰਦੇ ਹੋ। ਸੋ ਇਸ ਕਰਕੇ ਜਿਹੜਾ ਸਿਆਸਤ ਦਾ ਮਿਆਰ ਡਿੱਗਿਆ ਹੋਇਆ, ਦਲ ਬਦਲੂ ਜਿਹੜੀ ਪੋਲਿਟਿਕਸ ਚੱਲ ਰਹੀ ਆ, ਇਹ ਉਹਦੇ ਇੱਕ ਪ੍ਰਗਟਾਵਾ। ਜਾਣੀ ਮੈਨੂੰ ਅਫਸੋਸ ਹੋਇਆ ਇਸ ਗੱਲ ਤੇ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਉਹਦਾ ਭਵਿੱਖ ਸੀ ਜਿਹੜਾ ਉਹ ਸ਼ਾਨਦਾਰ ਹੀ ਸੀ, ਮਤਲਬ ਕੋਈ ਐ ਨਹੀਂ ਸੀ ਵੀ ਧੁੰਦਲਾ ਜਾ ਕੇ ਉਹਨੂੰ ਉਸ ਰੂਪ 'ਚ ਚੈਲੰਜ ਹੋਵੇ। ਹੁਣ ਚਲੋ ਜਿਵੇਂ ਕਹਿੰਦੇ ਸੱਪ ਲੰਮਾ ਗੋਹ ਚੌੜੀ, ਇਹ ਜ਼ਿਲ੍ਹਾ ਪ੍ਰਧਾਨ ਸੀ, ਇਹ ਛੱਡ ਗਿਆ। ਜਿਹੜਾ ਜਦੋਂ ਇਹ ਜ਼ਿਲ੍ਹਾ ਪ੍ਰਧਾਨ ਬਣਿਆ ਸੀ, ਜਿਹੜਾ ਜ਼ਿਲ੍ਹਾ ਪ੍ਰਧਾਨ ਛੱਡਿਆ ਸੀ ਬੇਰ ਕਲਾਂ ਵਾਲਾ, ਉਹ ਸ਼ਾਮਲ ਹੋ ਗਿਆ। ਸੋ ਇਸ ਤਰ੍ਹਾਂ ਜੋੜ ਤੋੜੇ ਦੇ ਵਿੱਚ ਚੱਲਦੇ ਰਹਿੰਦੇ ਨੇ। ਵੱਡੀ ਗੱਲ ਇਹ ਆ, ਉਹ ਕਹਿੰਦੇ ਹੁੰਦੇ ਆ ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਣਾ ਜਿਹੜਾ ਕਰੇਗਾ ਖਾਲਸਾ ਪੰਥ ਮੀਆਂ। ਲੋਕ ਕੀ ਸੋਚਦੇ ਨੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਇੱਕ ਵੱਡਾ ਨਾਂ, ਠੀਕ ਆ, ਉਹਨੇ ਪਹਿਲਾਂ ਕਾਂਗਰਸ ਦੇ ਵਿੱਚ ਗਿਆ, ਫਿਰ ਆਮ ਆਦਮੀ ਪਾਰਟੀ 'ਚ ਗਿਆ, ਫਿਰ ਕਾਂਗਰਸ 'ਚ ਆਇਆ, ਪਰ ਉਹਨੇ ਆਪਣੇ ਵਿਚਾਰ ਨਹੀਂ ਬਦਲੇ। ਜਿਹੜੀ ਪਾਰਟੀ 'ਚ ਰਿਹਾ ਉਹ ਆਪਦੇ ਵਿਚਾਰਾਂ ਤੇ ਖੜਦਾ ਰਿਹਾ, ਮੁੱਦਿਆਂ ਤੇ ਲੜਦਾ ਰਿਹਾ। ਉਹੇ ਜਿਹੇ ਬੰਦੇ ਦਾ ਪਾਰਟੀ ਦਾ ਬਦਲਣਾ, ਜਿਵੇਂ ਆਪਾਂ ਕਹਿ ਦਈਏ ਜਗਮੀਤ ਬਰਾੜਾ ਜਾਂ ਵੀਰ ਦਵਿੰਦਰ ਆ, ਉਹ ਬੰਦੇ, ਜਾਂ ਨਵਜੋਤ ਸਿੰਘ ਸਿੱਧੂ ਆ, ਆਪਾਂ ਕਹੀਏ ਭਾਜਪਾ 'ਚ ਹੁੰਦੇ ਹੋਏ ਅਕਾਲੀਆਂ ਦੇ ਖਿਲਾਫ ਲੜਾਈ, ਉਹਨਾਂ ਬੰਦਿਆਂ ਦੀ ਗੱਲ ਆਉਂਦੀ ਹੈ ਵੀ ਯਾਰ ਉਹ ਵੱਖਰੀ ਵਿਚਾਰ ਵਾਲੇ ਨੇ ਸੋਚਦੇ ਨੇ, ਪਾਰਟੀ ਬਦਲਣੀ ਆਪਦੇ ਆਪ 'ਚ ਕੋਈ ਗੁਨਾਹ ਨਹੀਂ ਹੁੰਦਾ। ਇਹ ਵੀ ਸੰਕਲਪ ਗਲਤ ਆ। ਮਾਂ ਪਾਰਟੀ, ਮਾਂ ਪਾਰਟੀ ਕੀ ਹੈ ਜੀ? ਪਾਰਟੀ ਇੱਕ ਵਿਚਾਰਧਾਰਾ, ਉਹਦੇ ਅਨੁਸਾਰ ਇੱਕ ਜਥੇਬੰਦਕ ਢਾਂਚਾ, ਉਹਨੇ ਤਬਦੀਲੀ ਲਈ ਲੜਨਾ। ਜੇ ਪਾਰਟੀ ਲੀਹ ਤੋਂ ਲਹਿ ਜਾਂਦੀ ਆ ਤੇ ਪਾਰਟੀ ਬਦਲਣੀ ਕੀ ਕੋਈ ਗੁਨਾਹ ਵੀ ਨਹੀਂ ਹੁੰਦੀ। ਹੁਣ ਅਕਾਲੀਆਂ ਨੇ ਭਾਜਪਾ ਨਾਲ ਜਿੰਨੀ ਸਾਂਝ ਪਾ ਕੇ ਰੱਖੀ, ਜਿੰਨਾ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਸੀ ਨਾ ਵੀ ਨਾਂ ਕਾਂਗਰਸ ਦਾ ਇਹ ਭਾਜਪਾ ਦੀ ਨੀਤੀ ਲਾਗੂ ਕਰ ਰਿਹਾ, ਕਿੰਨੇ ਦਰਜਨ ਆਰਾਮ ਨਾਲ ਕਾਂਗਰਸ ਵਾਲੇ ਭਾਜਪਾ 'ਚ ਚਲੇ ਗਏ, ਆਰਾਮ ਨਾਲ ਹੀ ਮੁੜ ਕੇ ਆ ਗਏ। ਇਹ ਤੋਂ ਇਹ ਵੀ ਪਤਾ ਲੱਗਦਾ ਵੀ ਪਾਰਟੀਆਂ ਦੀ ਵਿਚਾਰਧਾਰਾ, ਸਿਆਸਤ ਆ ਜਿਹੜੀ ਜਾਂ ਮੰਤਵ ਆ, ਉਹਦੇ ਵਿੱਚ ਕਾਫੀ ਸਾਂਝ ਆ ਗਈ, ਮਤਲਬ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਹੋ ਗਈ। ਇਸੇ ਕਰਕੇ ਨਵੀਂ ਲੀਡਰਸ਼ਿਪ ਨਹੀਂ ਉੱਭਰ ਰਹੀ। ਜਿਹਦਾ ਮੁੰਡਾ ਕੋਈ ਚੰਗਾ ਹੋ ਸਕਦਾ, ਪਰਿਵਾਰ 'ਚ ਚੰਗੇ ਮੈਂਬਰ ਵੀ ਹੋ ਸਕਦੇ ਹੁੰਦੇ ਆ, ਆਪਾਂ ਇਹ ਨਹੀਂ ਕਹਿੰਦੇ, ਪਰ ਹਰ ਇੱਕ ਥਾਂ ਤੇ ਇਹ ਜਿਹੜਾ ਹੋ ਗਿਆ ਵੀ ਮੈਂ, ਮੇਰੀ ਘਰ ਵਾਲੀ ਜਾਂ ਮੇਰਾ ਇਹ ਕੰਮ, ਇਹ ਚੰਗਾ ਸ਼ਗਨ ਨਹੀਂ।
ਪਰ ਮਾਲੀ ਸਾਹਿਬ, ਜਿਹੜੀ ਤੁਸੀਂ ਦੋ ਤਿੰਨ ਗੱਲਾਂ ਨੇ, ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਗੋਲਡੀ ਦਾ ਪੱਖ ਵੀ ਇਸ ਤੇ ਆ। ਗੋਲਡੀ ਦੇ ਜਿਹੜੇ ਜਿੱਥੋਂ ਤੱਕ ਉਹਨਾਂ ਦੇ ਟੀਮ ਮੈਂਬਰ ਜਾਂ ਉਹਨਾਂ ਦੇ ਨੇੜਲੇ ਜਿਹੜੇ ਦੱਸਦੇ ਆ, ਜਿੱਥੋਂ ਤੱਕ ਉਹਨਾਂ ਦੇ ਰੋਸੇ ਨੇ ਗੋਲਡੀ ਦੇ, ਸਭ ਤੋਂ ਪਹਿਲਾਂ ਤਾਂ ਇਹ ਕਿ ਸਾਨੂੰ ਜੀ 15 ਤਰੀਕ ਨੂੰ ਦਿੱਲੀ ਬੁਲਾਇਆ ਗਿਆ, ਇਹ ਕਿਹਾ ਗਿਆ ਕਿ ਆਓ ਤੁਹਾਨੂੰ ਟਿਕਟ ਦੇਣੀ ਆ ਜਾਂ ਟਿਕਟ ਲਈ ਤਿਆਰ ਰਹੋ, ਇਸ ਲਈ ਬੁਲਾਇਆ ਗਿਆ। ਤੇ ਜਦ ਕਿ ਉੱਥੇ ਗਿਆ ਨੂੰ ਇਹ ਕਹਿਤਾ ਕਿ ਜੀ ਉੱਥੇ ਤਾਂ ਖਹਿਰਾ ਸਾਹਿਬ ਆ ਰਹੇ ਨੇ, 16 ਨੂੰ ਖਹਿਰਾ ਦੀ ਟਿਕਟ ਅਨਾਉਂਸ ਹੋ ਗਈ। ਉਹ ਕਹਿੰਦੇ ਜਦੋਂ ਖਹਿਰਾ ਦੀ ਪਹਿਲਾਂ ਹੀ ਟਿਕਟ ਡਿਕਲੇਅਰ ਸੀਗੀ, ਪਲਾਨ ਸੀਗਾ ਖਹਿਰਾ ਨੂੰ ਉੱਥੇ ਭੇਜਣ ਦਾ, ਤਾਂ ਕਹਿੰਦੇ ਮੈਨੂੰ ਲਾਰੇ 'ਚ ਕਿਉਂ ਰੱਖਿਆ ਗਿਆ? ਤਾਂ ਦੂਜੀ ਗੱਲ ਜਿਹੜੀ ਤੁਸੀਂ ਕਰ ਹੀ ਚੁੱਕੇ ਹੋ ਕਿ ਜਦੋਂ ਕਹਿੰਦੇ ਚਾਹੇ ਉਹ ਲਹਿਰਾ ਹੋਵੇ, ਚਾਹੇ ਮਲੇਰਕੋਟਲਾ ਹੋਵੇ, ਚਾਹੇ ਧੂਰੀ ਹੋਵੇ, ਜਦੋਂ ਮੈਂ ਜ਼ਿਲ੍ਹਾ ਪ੍ਰਧਾਨ ਆ ਤਾਂ ਘੱਟੋ ਘੱਟ ਮੇਰੇ ਸ਼ਹਿਰ 'ਚ ਆ ਕੇ ਮੈਨੂੰ ਪਤਾ ਨਹੀਂ ਖਹਿਰਾ ਸਾਹਿਬ ਕੀ ਕਰ ਰਹੇ ਨੇ।
ਹੋ ਸਕਦਾ ਇਹੀ ਜਿਹੀ ਕੋਈ ਗੱਲ, ਰੋਸੇ ਹੁੰਦੇ ਨੇ। ਮੈਂ ਤਾਂ ਚੋਣਾਂ ਦੇ ਵਿੱਚ ਰਿਹਾ, ਚੰਦੂ ਮਾਜਰਾ ਸਾਹਿਬ ਦੀਆਂ ਚੋਣ ਮੁਹਿੰਮਾਂ 'ਚ ਬੜੇ ਇੰਚਾਰਜ ਵਾਂਗੂ ਅਸੀਂ ਕੰਮ ਕਰਦੇ ਰਹੇ ਹਾਂ। ਇਸ ਤਰ੍ਹਾਂ ਦੇ ਰੋਸੇ ਆਉਂਦੇ ਨੇ ਪ੍ਰੋਗਰਾਮ ਰੱਖਣ ਵੇਲੇ, ਕਿਤੇ ਪਹੁੰਚਣ ਵੇਲੇ, ਕਿਤੇ ਨਾ ਪਹੁੰਚਣ ਵੇਲੇ, ਇਹ ਕੋਈ ਐਡੀ ਗੱਲ ਨਹੀਂ। ਪਰ ਇਹ ਕਹਿਣਾ ਵੀ ਬਾਈ ਜੀ ਮੈਂ ਸਾਰੀ ਉਮਰ ਲਈ ਤੁਹਾਡੀ ਝੋਲੀ ਪੈ ਗਿਆ, ਆਪਦੇ ਆਪ 'ਚ ਕੀ ਹੈ ਜੀ?
ਮਤਲਬ ਕਿਹੜੀ ਸਿਆਸੀ ਸਟੇਟਮੈਂਟ ਆ ਇਹ, ਕਿਹੜੀ ਵਫਾਦਾਰੀ ਆ? ਇਹ ਤਾਂ ਫਿਰ ਉਹੀ ਆ ਨਾ ਵੀ ਬੰਦੇ ਦੇ ਤੁਸੀਂ ਝੋਲੀ ਪੈ ਗਏ, ਇਹਦਾ ਮਤਲਬ ਪਾਰਟੀ 'ਚ ਸ਼ਾਮਲ ਨਹੀਂ ਹੋਏ ਤੁਸੀਂ, ਕਿਉਂਕਿ ਕਾਂਗਰਸ ਤਾਂ ਤੁਸੀਂ ਛੱਡੀ ਨਹੀਂ, ਉਹਦਾ ਨੀਤੀਆਂ ਦਾ ਰੌਲਾ ਨਹੀਂ, ਭਗਵੰਤ ਮਾਨ ਦੀ ਝੋਲੀ ਪਏ ਹੋ ਤੁਸੀਂ। ਤੇ ਭਗਵੰਤ ਮਾਨ ਉੱਥੇ ਕਹਿੰਦਾ ਵੀ ਇੱਥੇ ਹਾਈ ਕਮਾਂਡ ਨਹੀਂ ਕੋਈ, ਇੱਥੇ ਤਾਂ ਆਪਸੀ ਮਿਲ ਕੇ ਚੱਲਦੇ। ਇਹ ਸਭ ਤੋਂ ਵੱਡਾ ਚੁਟਕਲਾ ਕਹਿ ਲਓ, ਗਪੌੜ ਕਹਿ ਲਓ, ਵੀ ਆਮ ਆਦਮੀ ਪਾਰਟੀ ਕਹਿੰਦੀ ਹੈ ਵੀ ਸਾਡੇ ਕੋਈ ਹਾਈ ਕਮਾਂਡ ਨਹੀਂ। ਦੂਜਾ ਸਵਾਲ ਜਿਹੜਾ ਤੁਸੀਂ ਉਠਾਇਆ, ਹਰ ਇੱਕ ਹਲਕੇ ਦੇ ਵਿੱਚੋਂ 2-2 4-4 ਬੰਦਿਆਂ ਨੇ ਅਪਲਾਈ ਕੀਤਾ। ਇੱਕ ਨਾਰਮਲ ਆ ਵੀ ਹਰ ਇੱਕ ਅਰਜੀ ਦੇ ਦਿੰਦਾ ਵੀ ਭਾਈ ਜਿਹੜਾ ਸਮਰੱਥ ਆ ਉਹ 50,000 ਰੁਪਈਆ, ਜੇ ਇਹਦੇ ਕਹਿਣ ਮੁਤਾਬਕ, ਮੇਰੀ ਪਹਿਲਾਂ ਧਿਆਨ ਸੀ ਨਹੀਂ ਉਹਨਾਂ ਤੋਂ ਲਾਇਆ, ਉਹਨਾਂ ਦੇ ਵਿੱਚੋਂ ਚੁਆਇਸ ਬਦਲਦੀ ਰਹਿੰਦੀ ਆ। ਜਿਹੜੇ ਤਿੰਨ ਹੋਰ ਹੋਣਗੇ ਉਹਨਾਂ ਦਾ ਵੀ ਰੋਸਾ ਹੋ ਫਿਰ ਤਾਂ ਨਾ ਜੀ। ਕਾਂਗਰਸ ਪਾਰਟੀ ਨੇ ਹੁਣ ਰਾਜਾ ਵੜਿੰਗ ਲੁਧਿਆਣੇ ਲਿਆਂਦਾ ਜੀ। ਮਤਲਬ ਜਦੋਂ ਹਾਲਤ ਬਦਲਦੀ ਦੇਖਦੇ ਨੇ, ਉਹ ਦੇਖਦੇ ਨੇ ਵੀ ਕਿਹੜਾ ਉਮੀਦਵਾਰ ਕਿੱਥੇ ਕਿਵੇਂ ਫਿੱਟ ਆ ਸਕਦਾ। ਇਸ ਕਰਕੇ ਪਾਰਟੀਆਂ ਉਮੀਦਵਾਰਾਂ ਨੂੰ ਬਦਲਦੀਆਂ ਰਹਿੰਦੀਆਂ ਨੇ, ਇਹ ਜੱਦੀ ਪੁਸ਼ਤੀ ਨਹੀਂ ਹੁੰਦੀ। ਆ ਰਵਨੀਤ ਬਿੱਟੂ ਆ, 6 ਮਹੀਨੇ ਮੈਂ ਪਹਿਲਾਂ ਇਹਦੀ ਇੰਟਰਵਿਊ ਸੁਣੀ, ਇਹ ਕਹਿੰਦੇ ਵੀ ਐਮਪੀ ਦੀ ਟਿਕਟ, ਕਹਿੰਦਾ ਕੋਈ ਜ਼ਰੂਰੀ ਨਹੀਂ, ਇਹ ਤਾਂ ਪਾਰਟੀ ਨੇ ਦੇਖਣਾ। ਮੈਂ 3 ਵਾਰ ਐਮਪੀ ਰਹਿ ਲਿਆ, ਜੇ ਮੇਰੇ ਤੋਂ ਜਥੇਬੰਦੀ ਚ ਲੈਣਾ ਕੰਮ, ਪਾਰਟੀ ਚ ਲੈਣਾ, ਤਾਂ ਮੈਨੂੰ ਚਾਹੇ ਉਧਰ ਵੀ ਡਿਊਟੀ ਲਾ ਲੈਣ। ਸੋ ਇਹਨਾਂ ਦਾ ਕੀ ਕਹਿੰਦੇ ਨੇ ਹੁੰਦੇ ਨੇ, ਮਤਲਬ ਮਹਿਬੂਬ ਦੇ ਲਾਰਿਆਂ ਵਾਂਗੂ ਜਿਵੇਂ ਬਦਲਦੇ ਹੁੰਦੇ ਨੇ ਨਾ ਵਾਅਦੇ, ਉਸ ਤਰ੍ਹਾਂ ਦੇ ਵਾਅਦੇ ਬਦਲਦੇ ਨੇ ਜੀ। ਕੀ ਇਹਨਾਂ ਤੇ ਭਰੋਸਾ ਕੀਤਾ ਜਾ ਸਕੇ?
ਮੱਲੀ ਸਾਹਿਬ, ਜਿਹੜੀ ਇੰਪੋਰਟੈਂਟ ਗੱਲ ਤੁਸੀਂ ਕੀਤੀ, ਚਾਹੇ ਉਹ ਜਿਸ ਤਰ੍ਹਾਂ ਉਹ ਬੀਬੀ ਦਾ simrat kaur khangura ਨੇ ਜਿਹੜੇ ਗੋਲਡੀ ਦੇ ਘਰੋਂ ਨੇ, ਉਹਨਾਂ ਤੇ ਜਦੋਂ ਸੀ, ਠੀਕ ਹੈ ਗੋਲਡੀ ਤਾਂ ਬੋਲਣਾ ਬਿਲਕੁਲ ਜਾਇਜ਼ ਸੀ, ਕੋਈ ਵੀ ਬੰਦਾ ਕਿਸੇ ਹੱਦ ਤੱਕ ਆਪਦੇ ਆਪ ਤੇ ਜਰ ਲੈਂਦਾ, ਪਰ ਪਰਿਵਾਰ ਤੇ ਉਹ ਬਿਲਕੁਲ ਨਹੀਂ ਜਰ ਸਕਦਾ। ਤਾਂ ਗੋਲਡੀ ਨੇ ਉਦੋਂ ਸਵਾਲ ਕੀਤਾ ਸੀ ਜਦੋਂ ਉਸ ਬਜ਼ੁਰਗ ਨੂੰ, ਪਲਾਸੌਰ ਦਾ ਬੰਦਾ ਉਹ, ਜਦੋਂ ਉਸ ਬਜ਼ੁਰਗ ਨੂੰ ਮੋਟਰਸਾਈਕਲ ਦੇ ਨਾਲ ਸਨਮਾਨਿਤ ਕੀਤਾ, ਹਾਲਾਂਕਿ ਉਸ ਬੰਦੇ ਨੂੰ ਸੀਐਮ ਨੇ ਸਟੇਜ ਤੇ ਖੜ੍ਹ ਕੇ ਸੀਐਮ ਨੇ ਵੀ ਸੈਲੀਬ੍ਰੇਟ ਕੀਤਾ ਸੀ ਕਿਸੇ ਵੇਲੇ, ਤੇ ਉਸ ਬੰਦੇ ਦੀਆਂ ਇਹਨਾਂ ਹਰਕਤਾਂ ਨੂੰ, ਤੇ ਗੋਲਡੀ ਨੇ ਕਿਹਾ ਸੀ, ਕਹਿੰਦੇ ਉਹਨਾਂ ਬੰਦਿਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਤੇ ਕੀ ਇਹੀ ਬਦਲਾਅ? ਤਾਂ ਗੋਲਡੀ ਨੇ ਸਵਾਲ ਕੀਤਾ ਸੀ। ਹੁਣ ਸਵਾਲ ਤੇ ਗੋਲਡੀ ਲਈ ਵੀ ਖੜਾ ਹੋ ਗਿਆ ਕਿ ਸੀਐਮ ਨੂੰ ਤੇ ਜੱਫੀ ਪੈ ਗਈ, ਕੀ ਹੁਣ ਪਲਾਸੌਰ ਵਾਲੇ ਮੇਲੇ ਨੂੰ ਵੀ ਜੱਫੀ ਪੈ ਜੂਗੀ?
ਨਹੀਂ, ਦੇਖੋ ਪਾਰਟੀਆਂ 'ਚ ਕਈ ਵਾਰ ਬੰਦਿਆਂ ਤੋਂ ਗਲਤੀਆਂ ਹੋ ਜਾਂਦੀਆਂ ਨੇ, ਬੋਲਣ ਵੇਲੇ ਵੀ ਗਲਤੀਆਂ ਹੋ ਜਾਂਦੀਆਂ ਨੇ। ਜਿਵੇਂ ਹੁਣ ਰਾਜਾ ਵੜਿੰਗ ਦੀ ਘਰ ਵਾਲੀ ਆ, ਉਹਨੇ ਪੰਜੇ ਦੀ ਤੁਲਨਾ ਮਤਲਬ ਬਾਬੇ ਨਾਨਕ ਦੇ ਪੰਜੇ ਨਾਲ ਕੀਤੀ। ਹੁਣ ਇਹ ਤੁਲਨਾ ਹੋਰ ਤਰ੍ਹਾਂ ਵੀ ਕਰ ਸਕਦੀ ਸੀ ਵੀ ਜਿਵੇਂ ਬਾਬਾ ਨਾਨਕ ਨੇ ਪੰਜੇ ਨਾਲ ਪਹਾੜ ਰੋਕਿਆ ਸੀ ਉਸ ਵੇਲੇ, ਜਿਹੜੀ ਆਪਣੀ ਪ੍ਰਚਲਿਤ ਕਥਾ, ਇਹ ਪੰਜਾ ਇਹ ਮੁਲਕ ਚੋਂ ਫਾਸ਼ੀਵਾਦ ਉਸੇ ਤਰ੍ਹਾਂ ਰੋਕੂ। ਇਹ ਸਿਆਸੀ ਵਿਆਖਿਆ ਸੀ। ਹੁਣ ਅਕਾਲੀ ਵੀ ਕਹਿੰਦੇ ਨੇ ਬਾਬੇ ਨਾਨਕ ਦੀ ਤੱਕੜੀ ਹੈ, ਉਹ ਫਿਰ ਉਹ ਤੇ ਵੀ ਸਵਾਲ ਆਉਂਦਾ ਵੀ ਬਾਬੇ ਨਾਨਕ ਦੀ ਤੱਕੜੀ ਤਾਂ ਤੇਰਾ ਤੇਰਾ ਤੋਲਦੀ ਸੀ, ਇਹ ਮੇਰਾ ਮੇਰਾ ਤੋਲਦੀ ਆ।
ਨਹੀਂ, ਨਾਲੇ ਤਾਂ ਚਿੱਟੇ ਦਾ ਵੀ ਇਲਜ਼ਾਮ ਲੱਗਦਾ ਨਾ, ਕਹਿੰਦੇ ਵੀ ਇਹ ਤੱਕੜੀ ਤਾਂ ਚਿੱਟਾ ਵੀ ਬਹੁਤ ਤੋਲਦੀ ਰਹੀ।
ਮੈਂ ਇਹੀ ਕਹਿਣਾ ਵੀ ਜਿਹੜੇ ਚਿੰਨ੍ਹ ਹੁੰਦੇ ਨੇ ਨਾ ਜੀ, ਉਹਨਾਂ ਨੂੰ ਇਸ ਤਰ੍ਹਾਂ ਨਹੀਂ ਵਰਤਣਾ ਚਾਹੀਦਾ, ਕਿਸੇ ਨਾਲ ਤੁਲਨਾ ਨਹੀਂ ਕਰਨੀ ਚਾਹੀਦੀ। ਚਾਹੇ ਤੁਸੀਂ ਝਾੜੂ ਦੀ ਕਰਦੇ ਹੋ, ਕਮਲ ਦੇ ਫੁੱਲ ਦੀ ਗੱਲ ਠੀਕ ਆ, ਤੁਹਾਨੂੰ ਨਿਸ਼ਾਨ ਮਿਲ ਗਿਆ ਕਿਸੇ ਤਰ੍ਹਾਂ ਦਾ, ਉਹਦੀ ਕਈ ਲੋਕ ਆਪਦੇ ਆਪ ਹੋ ਜਾਂਦਾ, ਕਿਸੇ ਨੂੰ ਗੱਡਾ ਨਿਸ਼ਾਨ ਮਿਲ ਗਿਆ, ਬਲਦਾਂ ਦੀ ਜੋੜੀ। ਅਤਿੰਦਰਪਾਲ ਨੂੰ ਜਿੰਦਾ ਕੁੰਜੀ ਮਿਲ ਗਿਆ ਸੀ, ਉਹ ਕੁਦਰਤੀ ਜੇਲ੍ਹ 'ਚ ਬੰਦ ਸੀ, ਉਹ ਕਹਿੰਦੇ ਆ ਜਿੰਦਾ ਕੁੰਜੀ ਆ, ਕੁੰਜੀ ਵੋਟਰ ਤੁਹਾਡੇ ਹੱਥ 'ਚ ਆ, ਖੋਲ ਲਓਗੇ ਬੰਦਾ ਬਾਹਰ ਆਜੂ, ਚੱਲ ਗਿਆ ਉਹ। ਇਹ ਇਸ ਤਰ੍ਹਾਂ ਦੇ ਨਿਸ਼ਾਨ ਕਈ ਵਾਰ ਬੰਦਿਆਂ ਨੂੰ ਮਤਲਬ ਚੰਗੇ ਲੱਗ ਲੱਗ ਜਾਂਦੇ ਨੇ, ਪਰ ਅਸਲ ਗੱਲ ਤਾਂ ਸਿਆਸਤ ਤੇ ਵਿਚਾਰਧਾਰਾ ਹੈ ਨਾ ਜੀ।
ਪਰ ਮਾਲੀ ਸਾਹਿਬ, ਨਾਲ ਨਾਲ ਜਿਵੇਂ ਚਲੋ ਮੈਂ ਫੇਰ ਗੋਲਡੀ ਤੇ ਆਉਣਾ ਕਿ ਗੋਲਡੀ ਦੀਆਂ ਨਾਰਾਜ਼ਗੀਆਂ ਕਿਸੇ ਹੱਦ ਤੱਕ ਜਾਇਜ਼ ਹੋ ਸਕਦੀਆਂ ਨੇ, ਪਰ ਜਿਵੇਂ ਤੁਸੀਂ ਕਹਿੰਦੇ ਹੋ ਕਿ ਇਸ ਤਰ੍ਹਾਂ ਪਾਰਟੀਆਂ ਛੱਡਣਾ ਉਹ ਠੀਕ ਨਹੀਂ ਹੈ, ਉਹ ਗਲਤ ਆ। ਹੁਣ ਗੱਲ ਕੀ ਆ ਵੀ ਕਾਂਗਰਸੀ ਕਿਹੜਾ ਐਡੇ ਸੁਲੱਖਣੇ ਨੇ, ਉਹਨਾਂ ਨੇ ਕੀ ਕੀਤਾ? ਚਲੋ ਖਹਿਰਾ ਤੇ ਚਲੋ ਮਜ਼ਬੂਤ ਕੈਂਡੀਡੇਟ ਸੀ ਉਹਨਾਂ ਦੇ, ਸੰਗਰੂਰ ਤੋਂ ਲੈ ਆਏ। ਹੁਣ ਆਨੰਦਪੁਰ ਸਾਹਿਬ ਵਿਜੇਂਦਰ ਸਿੰਗਲਾ ਜਿਹੜੇ ਸੰਗਰੂਰ ਤੋਂ ਤਾਂ ਜਿਹੜੇ ਨੂੰ ਲੜਾਇਆ ਨਹੀਂ ਆਪਦੇ ਹਲਕੇ 'ਚੋਂ, ਜਿੱਥੋਂ ਇੱਕ ਵਾਰੀ ਐਮਪੀ ਵੀ ਰਹੇ, 5 ਸਾਲ ਐਮਐਲਏ ਰਹੇ, ਨਾਲ ਮੰਤਰੀ ਰਹੇ ਉੱਥੋਂ, ਹੁਣ ਉਹ ਆਨੰਦਪੁਰ ਸਾਹਿਬ ਲਿਆਂਦੇ। ਤੇ ਚਾਹੇ ਹੋਰ ਇੱਕ ਦੋ ਇਹਨਾਂ ਦੀਆਂ ਟਿਕਟਾਂ ਦੀਆਂ ਇਹ ਗੱਲਾਂ ਨੇ ਕਿ ਚਾਹੇ ਉਹ ਬਠਿੰਡੇ ਵਾਲੀ ਜਿਹਨੂੰ ਤਿਤਲੀ ਕਹਿੰਦੇ ਨੇ ਜੀਤ ਮਹਿੰਦਰ, ਇਹ ਆਮ ਆਦਮੀ ਪਾਰਟੀ ਵਾਲਿਆਂ ਨੇ ਨਾ ਤਾਂ ਪ੍ਰਚਲਿਤ ਕੀਤਾ ਤਿਤਲੀ ਦਾ, ਪਰ ਕਾਂਗਰਸੀਆਂ ਨੇ ਵੀ ਕੀ ਕੀਤਾ? ਇੱਕ ਪਾਸੇ ਆਨੰਦਪੁਰ ਸਾਹਿਬ ਦੀ ਟਿਕਟ ਦੇਖ ਲਓ, ਬਠਿੰਡੇ ਦੀ ਟਿਕਟ ਦੇਖ ਲਓ ਜਾਂ ਹੋਰ ਇੱਕ ਦੋ ਦੇਖ ਲਓ।
ਨਹੀਂ, ਠੀਕ ਆ ਜੀ, ਦਲ ਬਦਲੂਆਂ ਦਾ ਬੋਲਬਾਲਾ ਹੋ ਰਿਹਾ ਸਿਆਸਤ ਦੇ ਵਿੱਚ। ਮੈਂ ਤਾਂ ਕਈ ਵਾਰ ਕਿਹਾ ਵੀ ਲੋਕ ਨੇ ਐਤਕੀ ਅੱਕੇ ਹੋਏ, ਪਸੰਦ ਹਾਲੇ ਵੀ ਉਹਨਾਂ ਨੂੰ ਕੋਈ ਹੈ ਨਹੀਂ, ਕਿਉਂਕਿ ਚਾਹੇ ਰਾਹੁਲ ਗਾਂਧੀ ਇੱਕ ਵੱਡੇ ਲੀਡਰ ਵਜੋਂ ਉੱਭਰਿਆ, ਮੋਦੀ ਦੇ ਮੁਕਾਬਲੇ ਉਹ ਏਜੰਡੇ ਉਭਾਰ ਰਿਹਾ, ਪਰ ਪੰਜਾਬ ਕਾਂਗਰਸ ਤਾਂ ਉਧਰ ਨੂੰ ਪਿੱਠ ਕਰੀ ਖੜੀ ਆ। ਇਸ ਕਰਕੇ ਜਿਹੜੇ ਲੋਕਾਂ ਦਾ ਗੁੱਸਾ ਦਲ ਬਦਲੂਆਂ ਖਿਲਾਫ ਵੀ ਨਿਕਲ ਸਕਦਾ, ਚਾਹੇ ਉਹ ਕਿਸੇ ਪਾਰਟੀ ਚੋਂ ਨੇ, ਚਾਹੇ ਉਹ ਕਿਵੇਂ ਵੀ ਆਏ ਨੇ, ਤੇ ਇਹ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਹੋ ਸਕਦੇ ਆ। ਸਾਰੀਆਂ ਪਾਰਟੀਆਂ 'ਚ ਦਲ ਬਦਲੀ ਹੋਈ।
ਲੱਗਦਾ ਐਤਕੀ ਦਲ ਬਦਲੂ ਨੂੰ ਲੋਕ ਠੋਕ ਦੇਣਗੇ?
ਦੇਖੋ, ਲੱਗਦਾ ਵੀ ਹੈ ਤੇ ਮੈਂ ਕਹਿੰਦਾ ਠੋਕਣੀ ਚਾਹੀਦੀ ਵੀ ਨੇ, ਕਿਉਂਕਿ ਹਾਲੇ ਕੋਈ ਪੰਥ ਤੇ ਪੰਜਾਬ ਦਾ ਸਾਰਥਕ ਵਰਤਾਂਤ ਤਾਂ ਕਿਤੇ ਸਾਹਮਣੇ ਆਇਆ ਨਹੀਂ। ਮਤਲਬ ਖਡੂਰ ਸਾਹਿਬ ਦੀ ਸੀਟ ਤੇ ਹਚਕੋਲੇ ਜੇ ਵੱਜ ਰਹੇ ਨੇ, ਪਰ ਉੱਥੇ ਕਿਹੜਾ ਪੰਥਕ ਪ੍ਰੋਗਰਾਮ ਆ ਜੀ, ਕਿਹੜਾ ਪੰਜਾਬ ਦਾ ਏਜੰਡਾ ਜੀ? ਉਹ ਕਹਿੰਦਾ ਮੈਂ ਅੰਦਰ ਜੇਲ੍ਹ ਦੇ ਵਿੱਚ ਬੈਠਾ, ਵਿਰਸਾ ਸਿੰਘ ਵਲਟੋਹਾ ਕਹਿੰਦਾ ਮੇਰੇ ਕੋਲੇ ਕੁਰਬਾਨੀਆਂ ਨੇ, ਪਰ ਵਲਟੋਹੇ ਨੇ 20 ਸਾਲ ਕਿਹੜੀ ਸਿਆਸਤ ਕੀਤੀ ਆ, ਕਿਹਨਾਂ ਨਾਲ ਰਲ ਕੇ ਕੀਤੀ ਆ? ਉਹ ਜਿਹੜਾ ਆਇਆ ਸੀ ਉਹਨੂੰ ਉਦੋਂ ਇਹ ਨਹੀਂ ਪਤਾ ਸੀ ਵੀ ਜੋ ਮੈਂ ਕੁਝ ਕਰ ਰਿਹਾ ਇਹਦਾ ਮਤਲਬ ਕੀ ਨਿਕਲਦਾ। ਉਹਨੂੰ ਹੁਣ ਇਹ ਨਹੀਂ ਪਤਾ ਵੀ ਜਿਵੇਂ ਮੈਂ ਚੋਣ ਲੜ ਰਿਹਾ ਇਹਦਾ ਮਤਲਬ ਕੀ ਨਿਕਲਦਾ। ਸਿਆਸਤ ਦੂਜਿਆਂ ਨੂੰ ਕੀ ਪਤਾ ਲੱਗਣੀ ਹੈ? ਸੋ ਵਿਅਕਤੀਆਂ ਦੇ ਨਾਲ ਜੋੜ ਕੇ ਠੀਕ ਆ, ਬੰਦੇ ਦਾ ਉੱਚ ਦਮਾਲੜੇ ਵਾਲਾ ਕਿਰਦਾਰ ਵਿਹਾਰ ਹੋਣਾ ਚਾਹੀਦਾ, ਉਹ ਤੇ ਭਰੋਸਾ ਚਾਹੀਦਾ, ਪਰ ਅਸਲ ਗੱਲ ਤਾਂ ਵਿਚਾਰਧਾਰਾ ਤੇ ਸਿਆਸਤ ਹੈ ਨਾ, ਮੁੱਦਿਆਂ ਦੀ ਸਿਆਸਤ ਆ। ਤੁਸੀਂ ਦੇਖ ਲਓ, ਸਾਡੇ ਕੋਲੇ ਵਿਧਾਨ ਸਭਾ ਦੇ ਵਿੱਚ ਐਮਐਲਏ ਦੀ ਯੋਗਤਾ ਰੱਖਣ ਵਾਲੇ ਬੰਦੇ ਨਹੀਂ ਲੱਭ ਰਹੇ ਪੰਜਾਬ 'ਚ, ਐਮਪੀ ਨਹੀਂ ਲੱਭ ਰਹੇ। ਤੁਸੀਂ ਦੇਖੋ ਸਾਰੇ ਪਾਸੇ ਦੇਖੋ ਕਿ ਫਿਰ ਚਾਹੇ ਕਈਆਂ ਦੇ ਆਪਣੀਆਂ ਪਾਰਟੀਆਂ ਦੇ ਉਮੀਦਵਾਰ ਹੈਗੇ ਨੇ, ਪਰ ਉਹਨਾਂ ਦਾ ਉਹ ਪੱਧਰ ਹੈਗਾ ਕਿ ਮੁਲਕ ਕਿਹੜੇ ਸੰਕਟ 'ਚ ਹੈ ਤੇ ਉਹਨਾਂ ਨੇ ਮੁਲਕ 'ਚ ਕਿਹੋ ਜਿਹਾ ਬਦਲਾਅ ਲਿਆਉਣਾ। ਉੱਥੇ ਬੋਲਣ ਦੀ ਗੱਲ ਜਾਂ ਹੋਰ ਇਹ ਗੱਲ, ਮਤਲਬ ਇਹ ਕਹਿ ਦੇਣਾ 13 ਦੇ ਦਿਓ ਗਾਹ ਪਾ ਦਾਂਗੇ, ਜਿਹੜੇ 7 ਪਹਿਲਾਂ ਲੈ ਕੇ ਗਿਆ ਸੀ ਉਹ ਤਾਂ ਕਿਤੇ ਲੱਭਦੇ ਨਹੀਂ, ਨਾਲੇ 13 ਨਾਲ ਕੀ ਗਾਹ ਪੈ ਜੂ ਜੀ ਉੱਥੇ? ਜਾਂ ਮੰਨ ਲਓ ਮਾਨ ਸਾਹਿਬ ਗਈ ਨੇ, ਕੀ ਕੀ ਇਹਨਾਂ ਨੇ ਉੱਥੇ ਕੀ ਕਰ ਲਿਆ? ਮਤਲਬ ਹੁਣ ਤਾਂ ਇਹੀ ਬਣ ਗਿਆ ਨਾ ਵੀ ਐਮਪੀ ਬਣ ਜਾਓ, ਪੈਨਸ਼ਨ ਆ 25 ਕਰੋੜ ਰੁਪਇਆ, ਤੁਸੀਂ ਆਪਦੀ ਮਰਜ਼ੀ ਨਾਲ ਖਰਚ ਸਕਦੇ ਹੋ ਕਿਤੇ, ਉਮਰ ਭਰ ਦੀਆਂ ਸਹੂਲਤਾਂ ਨੇ। ਦੇਸ਼ ਦੀ ਬਦਲਾਅ ਲਈ ਨੀਤੀਆਂ ਪਾਲਿਸੀਆਂ ਕੀ ਨੇ? ਠੀਕ ਨੇ ਤੁਹਾਡੇ ਸਾਰੇ ਸਵਾਲ, ਪਰ ਹੁਣ ਦੇਖੋ ਜਿਵੇਂ ਵੀ ਹੋਇਆ, ਕਿਸੇ ਨੇ ਸਹੀ ਫੈਸਲਾ ਕਰ ਲਿਆ, ਗਲਤ, ਬੜਾ ਚਿਰ ਹੋ ਗਿਆ, ਖਹਿਰੇ ਨੂੰ ਝਟਕਾ, ਫਲਾਨੇ ਨੂੰ ਝਟਕਾ, ਕਾਂਗਰਸ ਨੂੰ ਝਟਕਾ, ਝਟਕੇ ਲੱਗ ਗਏ।
ਹੁਣ ਘੇਰ ਕੇ ਪੁੱਛੋ ਨਾ ਵੀ ਦੱਸੋ ਲੋਕ ਸਭਾ 'ਚ ਪੰਜਾਬ ਲਈ ਕਿਹੜੇ ਮੁੱਦੇ ਉਠਾਓਗੇ ਤੁਸੀਂ? ਕਿਹੜੇ ਪੰਜਾਬ ਦੇ ਮੁੱਦੇ ਨੇ ਜਿਹੜੇ ਕੇਂਦਰ ਨੇ ਤਾਕਤਾਂ ਦਾ ਕੇਂਦਰੀਕਰਨ ਕਰਕੇ ਖੋਹ ਲਏ ਪੰਜਾਬ ਤੋਂ?
ਤੁਸੀਂ ਮਾਲੀ ਸਾਹਿਬ, ਤੁਸੀਂ ਖਹਿਰੇ ਨੂੰ ਝਟਕੇ ਦੀ ਗੱਲ ਕੀਤੀ, ਕੀ ਗੋਲਡੀ ਦਾ ਕਾਂਗਰਸ ਛੱਡਣਾ ਤੇ ਆਮ ਆਦਮੀ ਪਾਰਟੀ ਦੇ ਵਿੱਚ ਜਾਣਾ ਖਹਿਰਾ ਨੂੰ ਗੋਲਡੀ ਝਟਕਾ ਦੇ ਸਕਦੇ ਨੇ?
ਨਾ, ਝਟਕਾ ਝੁਟਕਾ ਕੋਈ ਨਹੀਂ ਹੁੰਦਾ। 9 ਹਲਕੇ ਨੇ, ਇੰਨੇ ਕਰੋੜ ਵੋਟਰ ਨੇ, ਉਹਦੇ ਆਪਦੇ ਹਲਕੇ ਦੇ ਵਿੱਚ ਵੀ ਪਹਿਲਾਂ ਉਹ ਲੜੀ ਆ, ਪਤਾ ਨਹੀਂ 70,000 ਵੋਟਾਂ ਪਈਆਂ, ਮੈਨੂੰ ਐਗਜ਼ੈਕਟ ਨਹੀਂ ਪਤਾ। ਆਹੋ ਚਲੋ 75 ਲਾ ਲਓ, 80 ਲਾ ਲਓ, ਆਪਾਂ ਘੱਟ ਕਾਹਨੂੰ ਗਿਣੀਏ, ਪੰਜ ਵੱਧੇ ਕਹਿ ਦਿੰਦੇ ਆ। ਤੇ ਹੁਣ ਉਹ ਰੁਤਬਾ ਥੋੜ੍ਹਾ ਰਿਹਾ। ਹੁਣ ਐ ਤਾਂ ਹੈ ਨਹੀਂ ਵੀ ਗੋਲਡੀ ਦੇ ਆਉਣ ਨਾਲ ਹੋਰਾਂ ਪਾਰਟੀਆਂ ਦੇ ਬੰਦੇ ਪ੍ਰਭਾਵਿਤ ਹੋ ਕੇ ਇਹਦੇ ਨਾਲ ਆਉਣਗੇ। ਇਹਦੀ ਆਪਦੀ ਪਾਰਟੀ ਤਾਂ ਜਾਣੀ ਨਹੀਂ, ਪਾਰਟੀ ਤਾਂ ਉੱਥੇ ਹੀ ਆ। ਹਾਂ, ਪਰ ਕਿਉਂਕਿ ਅੱਜ ਕੱਲ੍ਹ ਹਾਲ ਇਹ ਬਣ ਗਿਆ, ਪਾਰਟੀਆਂ ਦਾ ਉਸ ਤਰ੍ਹਾਂ ਦਾ ਜਥੇਬੰਦਕ ਢਾਂਚਾ ਬਣਤਰ ਨਹੀਂ ਰਹੀ। ਜਿਹੜਾ ਬੰਦਾ ਜਿਹੜੇ ਹਲਕੇ ਦਾ ਇੰਚਾਰਜ ਆ, ਉਹਦੇ ਹੀ ਧੜਾ ਉਹੀ ਪਾਰਟੀ ਆ। ਇਹ ਸੁਖਜਿੰਦਰ ਰੰਧਾਵਾ ਦੀ ਪਾਰਟੀ ਆ ਜੀ, ਆ ਸੁਖਪਾਲ ਖਹਿਰਾ ਦੀ ਪਾਰਟੀ ਆ, ਗੋਲਡੀ ਦੀ ਇੱਥੇ ਪਾਰਟੀ ਆ, ਬੀਬੀ ਭੱਠਲ ਦੀ ਲਹਿਰੇ 'ਚ ਪਾਰਟੀ ਆ। ਇਸ ਤਰ੍ਹਾਂ ਦੇ ਅਸਰ ਧੜਿਆਂ ਦੇ ਪੈਂਦੇ ਤਾਂ ਹੈਗੇ ਨੇ, ਹਾਂ ਪੱਖੀ ਵੀ ਨਾ ਪੱਖੀ ਪੈਂਦੇ ਨੇ।
ਜੀ, ਆਖਰੀ ਸਵਾਲ ਮਾਲੀ ਸਾਹਿਬ, ਜਿਸ ਤਰ੍ਹਾਂ ਗੋਲਡੀ ਨੇ ਕੱਲ੍ਹ ਕਿਹਾ, ਕਹਿੰਦੇ ਵੀ ਹੁਣ ਜੇ ਸਾਨੂੰ ਅਸੀਂ ਕੰਮ ਲੋਕਾਂ ਦੇ ਕਰਨੇ ਨੇ, ਕਰਾਉਣੇ ਨੇ, ਤਾਂ ਸਾਡੇ ਕੋਲੇ ਪਾਵਰ ਤਾਂ ਜ਼ਰੂਰੀ ਹੈ। ਉਹ ਕਹਿੰਦੇ ਹੁਣ ਲੋਕਾਂ ਦੇ ਕੰਮ ਕਰਵਾਉਣ ਲਈ ਗੋਲਡੀ ਕਹਿੰਦੇ ਮੈਂ ਆਮ ਆਦਮੀ ਪਾਰਟੀ ਚੁਣੀ। ਤੇ ਹੁਣ ਜਾਂ ਦੂਜਾ ਇਹ ਵੀ ਆ ਕਿ ਬਹੁਤ ਲੀਡਰ ਐਸੇ ਨੇ ਜਿਹੜੇ ਪਾਵਰ ਤੋਂ ਬਿਨਾਂ ਬਚਦੇ ਹੀ ਨਹੀਂ, ਜਦੋਂ ਪਾਵਰ ਜਾਂਦੀ ਆ, ਚਾਹੇ ਉਹ ਬਠਿੰਡੇ ਵਾਲੇ ਜੀਤ ਮਹਿੰਦਰ ਸਿੱਧੂ ਨੇਗੇ, ਜਿਸ ਤਰ੍ਹਾਂ 2002 ਦੇ ਵਿੱਚ ਆਜ਼ਾਦ ਲੜ ਕੇ ਕਾਂਗਰਸ 'ਚ ਗਏ, 7 ਤੇ 12 ਦੇ ਵਿੱਚ ਕਾਂਗਰਸ ਦੀ ਟਿਕਟ ਤੋਂ ਜਿੱਤੇ, ਅਕਾਲੀ ਦਲ ਦੀ ਸਰਕਾਰ ਆਉਂਦੀ ਰਹੀ, ਤੇ 14 ਦੇ ਵਿੱਚ ਛਾਲ ਮਾਰ ਕੇ ਸਭ ਤੋਂ ਪਹਿਲੇ ਉਹ ਸੀ ਜਿਨ੍ਹਾਂ ਨੇ ਜਿਮਨੀ ਚੋਣ ਕਰਵਾਈ 12 ਦੀਆਂ ਚੋਣਾਂ ਤੋਂ ਪਹਿਲਾਂ।
ਗਗਨ ਜੀ, ਤੁਸੀਂ ਮਤਲਬ ਹੈਰਾਨ ਹੋਵੋਗੇ, ਜਿਹੜਾ ਮੋਦੀ ਨੇ ਹੁਣ ਵਰਤਾਰਾ ਤੋਰਿਆ ਹੋਇਆ ਨਾ ਵੀ 21 ਤੋਂ ਅਸਤੀਫੇ ਦਵਾ ਦਿਓ, ਆਪਦੀ ਚੋਣ ਲੜਾ ਲਓ, ਹਿਮਾਚਲ 'ਚ ਕੀਤਾ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼ੁਰੂ ਕੀਤਾ ਸਭ ਤੋਂ ਪਹਿਲਾਂ।
2014 ਦੇ ਵਿੱਚ ਜਦੋਂ 56 ਤੋਂ 59 ਕੀਤੇ ਉਹਨਾਂ ਨੇ।
ਜਦੋਂ 56 ਤੋਂ 59 ਕੀਤੇ ਆ, ਉਦੋਂ ਮੋਗਾ, ਤਲਵੰਡੀ ਸਾਬੋ ਇਹਨਾਂ ਤੋਂ ਅਸਤੀਫੇ ਦਵਾ ਕੇ ਆਪਦੀ ਪਾਰਟੀ, ਹਾਂ ਸ਼ਾਇਦ ਧੂਰੀ ਅਰਵਿੰਦ ਖੰਨਾ, ਅਸਤੀਫੇ ਦਵਾ ਕੇ ਆਪਦੀ, ਉਹਦੀ ਫਿਰ ਭਾਜਪਾ ਨਾਲ ਇਹਦੀ ਖੱਟਵੱਟ ਵੀ ਉਦੋਂ ਹੋਈ ਨਾ ਵੀ ਆਪਦੇ ਆਸਰੇ ਕਰਦੇ ਆ ਅਸੀਂ, ਤੁਹਾਡੇ ਨਾਲ ਗੱਠ ਜੋੜ ਦੇ ਆਸਰੇ ਨਹੀਂ ਕਰਦੇ।
ਵੈਸੇ ਜਦੋਂ 59 ਹੋ ਗਏ, ਜਦੋਂ ਬੰਦਾ ਤਕੜਾ ਹੋ ਜੇ ਫਿਰ ਅੱਖਾਂ ਤਾਂ ਦਿਖਾਉਣ ਲੱਗ ਹੀ ਜਾਂਦਾ ਨਾ।
ਨਹੀਂ, ਪਰ ਅੱਖਾਂ ਦਿਖਾਈਆਂ ਵੀ ਹੈ ਨਹੀਂ ਇਹਨੇ। ਮਤਲਬ ਇਹ ਬੜ੍ਹਕੇ ਮਾਰਦਾ ਰਿਹਾ ਹਰਿਆਣੇ 'ਚ ਰੈਲੀ ਕਰਕੇ, ਲੜਾਂਗੇ ਲੜਾਂਗੇ ਲੜਾਂਗੇ, ਮੁੜ ਕੇ ਲੜਿਆ ਨਹੀਂ। ਦਿੱਲੀ ਲੜਾਂਗੇ ਲੜਾਂਗੇ ਲੜਾਂਗੇ, ਮੁੜ ਕੇ ਸਰਸਾ ਉਹਨਾਂ ਦੀ ਟਿਕਟ ਤੇ ਲੜਾਤਾ। ਹੁਣ ਇਹਨਾਂ ਨੂੰ ਝਟਕਾ ਕਿਵੇਂ ਲੱਗ ਰਿਹਾ ਵੱਡਾ? ਹੁਣ ਦਿੱਲੀ ਵਾਲੇ ਇਹ ਕਹਿੰਦੇ ਨੇ, ਮੇਰੇ ਤਾਂ ਦੇਖੋ ਮਿੱਤਰ ਨੇ ਸਾਰੇ ਜਾਣਦੇ ਨੇ, ਅਸੀਂ ਉੱਥੇ ਜਾਂਦੇ ਆਉਂਦੇ ਰਹੇ ਟੌਹੜਾ ਸਾਹਿਬ ਬਾਰੇ ਪਹਿਲਾਂ, ਕਹਿੰਦੇ ਜਦੋਂ ਇਹਨਾਂ ਦੀ ਸਿੱਧੀ ਕਾਟੀ ਪਈ ਹੁੰਦੀ ਹੈ ਭਾਜਪਾ ਨਾਲ, ਉਦੋਂ ਤਾਂ ਭਾਜਪਾ ਦੀ ਕੋਈ ਬੁਰਾਈ ਨਹੀਂ, ਜੇ ਅਸੀਂ ਸਿੱਧੀ ਪਾ ਲਈ, ਅਸੀਂ ਸਿੱਧੀ ਪਾ ਲਈ, ਹੁਣ ਅਸੀਂ ਮਾੜੇ ਹੋ ਗਏ। ਮਤਲਬ ਜਵਾਬ ਤਾਂ ਕੋਈ ਇਸ ਗੱਲ ਦਾ ਹੈ ਨਹੀਂ ਨਾ ਜੀ। ਤੁਸੀਂ ਅੱਜ ਤੱਕ ਵੀ ਸਿਰਫ ਹੁਣ ਮਾੜਾ ਜਿਹਾ ਸੁਖਬੀਰ ਬੋਲਣ ਲੱਗਿਆ ਵੀ ਮੁਲਕ ਦੀਆਂ ਪਾਰਟੀਆਂ ਨੇ ਜਿਹੜੀਆਂ ਪੰਜਾਬ ਦਾ ਭਲਾ ਨਹੀਂ ਕਰਦੀਆਂ, ਤੁਸੀਂ ਪੰਜਾਬ ਦੀ ਪਾਰਟੀ ਬਣ ਕੇ ਪੰਜਾਬ ਦਾ ਭਲਾ ਹੁਣ ਤੱਕ ਕੀ ਕਰਤਾ ਜੀ, ਇਹ ਦੱਸੋ।
ਤੁਸੀਂ ਇੱਕ ਮੋਦੀ ਜਦੋਂ ਰਾਜਸਥਾਨ 'ਚ ਬੋਲਿਆ, ਜਦੋਂ ਮੋਦੀ ਦੇ ਪੈਰ ਉਖੜਨ ਲੱਗ ਗਏ, ਲੱਗ ਗਿਆ ਪਤਾ, ਸੰਘ ਗੈਰ ਸਰਗਰਮ ਸੀ, ਵੋਟ ਪ੍ਰਤੀਸ਼ਤ ਘਟ ਗਈ, ਤੇ ਇਹਨੂੰ ਕਿਹਾ ਵੀ ਉਸੇ ਟੋਨ ਤੇ ਆ। ਫੇਰ ਇਹਨੇ ਜਿਹੜਾ ਜਿਹੜਾ ਆਰਥਿਕ ਪਾੜਾ ਵੱਧ ਰਿਹਾ ਮੁਲਕਾਂ ਦੇ ਵਿੱਚ, ਅਮੀਰ ਅਮੀਰ ਹੋ ਰਿਹਾ, ਉੱਥੇ ਆ ਕੇ ਉਹਨੇ ਕਿਹਾ ਜਾਤੀ ਜਨਗਣਨਾ ਹੋਊਗੀ ਤੇ ਆਹ ਕੁਛ ਹੋਊਗਾ, ਇਹ ਪਾੜਾ ਘਟਾਇਆ ਜਾਊਗਾ। ਉਹਨੇ ਉਹਨੂੰ ਕਹਿਤਾ ਵੀ ਹਿੰਦੂਆਂ ਦਾ ਸੋਨਾ, ਮੰਗਲ ਸੂਤਰ ਸਾਰੇ ਲਾਹ ਕੇ ਮੁਸਲਮਾਨਾਂ ਨੂੰ ਵੰਡੇ ਜਾਣਗੇ। ਉਹੀ ਫਿਰਕੂ ਪੈਂਤੜਾ ਇਖਤਿਆਰ ਕਰ ਲਿਆ। ਉੱਥੇ ਪਹਿਲੀ ਵਾਰ ਮਤਲਬ ਮਜੀਠੀਏ ਨੇ ਠੋਕ ਕੇ ਉਹਦਾ ਵਿਰੋਧ ਕੀਤਾ, ਗੋਲ ਜਿਹਾ ਵਿਰੋਧ ਕੀਤਾ ਆਪਣੇ ਬਾਦਲ ਸਾਹਿਬ ਨੇ ਵੀ। ਸੋ ਇਸ ਕਰਕੇ ਚਾਹੇ ਇਹਨੇ ਕਹਿ ਤਾ ਇਹਨਾਂ ਨੇ ਵੀ ਹੁਣ ਸਾਡੇ ਅਸੂਲ ਤੇ ਸਿਧਾਂਤ ਪਿਆਰੇ ਨੇ, ਸੱਤਾ ਨਹੀਂ, ਪਰ ਹਾਲੇ ਅਸੂਲਾਂ ਤੇ ਸਿਧਾਂਤਾਂ ਅਨੁਸਾਰ ਇਹਨਾਂ ਦਾ ਪ੍ਰਵਚਨ ਨਹੀਂ ਉਸਰ ਰਿਹਾ। ਇਹਨਾਂ ਕੋਲ ਉਹ ਸ਼ਬਦਾਵਲੀ ਨਹੀਂ ਹੈ, ਉਹ ਮੁਹਾਵਰੇ ਨਹੀਂ ਹੈਗੇ।
ਅੱਛਾ ਮਾਲੀ ਸਾਹਿਬ, ਜਿਸ ਤਰ੍ਹਾਂ ਜਿਹੜਾ ਅਕਾਲੀ ਦਲ ਦਾ ਹਾਲ ਪਿਛਲੇ 10-12 ਸਾਲ ਦੇ ਵਿੱਚ ਹੋਇਆ, ਪਿਛਲੇ ਸਮੇਂ ਦੇ ਵਿੱਚ ਹੋਇਆ, ਖਾਸ ਕਰ 2017 ਤੋਂ ਬਾਅਦ ਜਿਹੜਾ ਅਕਾਲੀ ਦਲ ਦਾ ਹਾਲ ਹੋਇਆਗਾ, ਲਗਾਤਾਰ ਗਿਰਾਵਟ, ਲਗਾਤਾਰ ਨਿਘਾਰ, ਤਾਂ ਇੱਕ ਆਵਾਜ਼ ਉੱਠੀ ਸੀ ਕਿ ਅਕਾਲੀ ਦਲ ਨੂੰ ਬੈਕ ਟੂ ਬੇਸਿਕਸ ਆਉਣਾ ਪਊਗਾ, ਤੇ ਹੁਣ ਲੱਗਦਾ ਵੀ ਆ ਕਿ ਸ਼ਾਇਦ ਉਹ ਮੋੜਾ ਉਧਰ ਨੂੰ ਅਕਾਲੀ ਦਲ ਨੇ ਥੋੜਾ ਥੋੜਾ ਕੱਟਿਆ ਤੇ ਹੈ। ਕੀ ਲੱਗਦਾ ਸੁਖਬੀਰ ਦਾ ਜਿਹੜਾ ਹੁਣ ਇਹ ਮੋੜਾ ਕੱਟਿਆ, ਕੋਈ ਆਉਣ ਵਾਲੇ ਸਮੇਂ 'ਚ ਲੱਗਦਾ ਕੋਈ ਮਾੜਾ ਮੋਟਾ ਰਿਵਾਈਵਲ ਅਕਾਲੀ ਦਲ ਦਾ?
ਨਹੀਂ, ਦੇਖੋ, ਤੁਸੀਂ ਅਸੂਲੀ ਤੌਰ ਤੇ ਗੱਲ ਕਹਿਤੀ, ਉਹਦੀ ਸਾਰਿਆਂ ਨੇ ਪ੍ਰਸ਼ੰਸਾ ਕੀਤੀ ਆ। ਚਾਹੇ ਤੁਸੀਂ ਮਤਲਬ ਕੱਚੀ ਪਿੱਲੀ ਮਾਫੀ ਵੀ ਮੰਗ ਲਈ ਵੀ ਗਲਤੀਆਂ ਹੋਈਆਂ ਹੋਣਗੀਆਂ, ਏਕਤਾ ਵੀ ਕਰ ਲਈ, ਪਰ ਏਕਤਾ ਦੇਖੋ ਇਹਦੇ ਸੁਖਬੀਰ ਪਤਾ ਕੀ ਆ, ਉਹ ਜਿਵੇਂ ਕਹਿੰਦੇ ਨੇ ਇੱਕ ਪਾਸੇ ਹੋਏ ਸਿਉਣ ਜੀ ਮਾਰਦਾ, ਦੂਜੇ ਪਾਸੇ ਰਫੂ ਕਰਾਉਂਦਾ, ਦੂਜੇ ਪਾਸੇ ਭਰਾੜ ਹੋ ਜਾਂਦਾ। ਇਹ ਜਦੋਂ ਇਹਨੇ ਮਾਫੀ ਮੰਗੀ ਉਦੋਂ ਕੌਂਕੇ ਸਾਹਿਬ ਵਾਲਾ ਮਸਲਾ ਉੱਭਰਿਆ ਆ, ਫੇਰ ਕਟਹਿਰੇ 'ਚ ਖੜੇ ਹੋਏ। ਹੁਣ ਏਕਤਾ ਕੀਤੀ, ਢੀਂਡਸਾ ਸਾਹਿਬ ਵਾਲਾ ਮਸਲਾ ਉੱਭਰਿਆ ਆ। ਹੁਣ ਤੁਸੀਂ ਕਹੀ ਜਾਓ ਜੀ ਗੱਲ ਹੋਈ ਆ ਨਾ ਹੋਈ, ਕਈ ਗੱਲਾਂ ਬਿਨਾਂ ਕਹੀ ਪਤਾ ਹੁੰਦਾ ਵੀ ਕੀ ਕਰਨੀਆਂ ਨੇ। ਟੌਹੜਾ ਸਾਹਿਬ ਕਹਿੰਦੇ ਜਦੋਂ ਵੀ ਮੇਰੀ ਬਾਦਲ ਸਾਹਿਬ ਨਾਲ ਏਕਤਾ ਹੋਈ ਆ, ਕਦੇ ਇੱਕ ਗੱਲ ਨਹੀਂ ਕਾਰਮੀ, ਪਤਾ ਹੀ ਹੁੰਦਾ ਸਾਰਿਆਂ ਨੂੰ ਕੀ ਕਰਨਾ। ਜਦੋਂ ਲਾਸਟ ਏਕਤਾ ਹੋਈ, ਜਿਵੇਂ ਹੁਣ ਢੀਂਡਸੇ ਨਾਲ ਕਰ ਰਹੇ ਨੇ ਨਾ, ਉਹੀ ਟੌਹੜਾ ਸਾਹਿਬ ਨਾਲ ਕੀਤੀ। ਮਤਲਬ ਟੌਹੜਾ ਸਾਹਿਬ ਵਾਲੇ ਬੰਦਿਆਂ ਨੂੰ ਮੀਟਿੰਗਾਂ 'ਚ ਨਾ ਬੁਲਾਉਣ, ਨਾ ਉਹਨਾਂ ਨੂੰ ਐਡਜਸਟ ਕਰਨ ਪਾਰਟੀ ਦੇ ਵਿੱਚ, ਮਤਲਬ ਉਦੋਂ ਉਹਨਾਂ ਨਾਲ ਵੀ ਇਸ ਤਰ੍ਹਾਂ ਦੀ ਗੱਲ ਕੀ ਹੋਈ ਸੀ।
ਡਿਟੇਲਡ ਦੱਸੋ, ਮੈਂ ਇੰਟਰਸਟਿੰਗ ਆ ਜਰਾ ਇਹ ਥੋੜਾ ਟੌਹੜਾ ਸਾਹਿਬ ਵਾਲਾ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਟੌਹੜਾ ਸਾਹਿਬ ਨਾਲ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਢੀਂਡਸਾ ਨਾਲ ਅਕਾਲੀ ਦਲ ਨੇ ਕੀਤੀ, ਟੌਹੜਾ ਸਾਹਿਬ ਨਾਲ ਹੀ ਐਵੇਂ ਕੀਤੀ ਸੀ, ਡਿਟੇਲਡ ਦੱਸੋ ਜਰਾ।
ਦੇਖੋ, ਟੌਹੜਾ ਸਾਹਿਬ ਦਾ ਤਾਂ ਰੌਲਾ ਹੀ ਨਹੀਂ ਸੀ, ਉਹਨਾਂ ਨੂੰ ਧੱਕੇ ਨਾਲ ਸ਼੍ਰੋਮਣੀ ਕਮੇਟੀ 'ਚ ਰੱਖਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜੇ ਉਹ ਸਿਆਸੀ ਖੇਤਰ ਦੇ ਵਿੱਚ ਆ ਗਏ, ਉਹਨਾਂ ਦੀ ਸਮਰੱਥਾ ਸੀ, ਵੈਸੇ ਵੀ ਉਹ ਤੈਅ ਕਰਦੇ ਸੀ ਏਜੰਡਾ। ਇਹ ਜਦੋਂ ਹੋਇਆ ਸਾਰਾ ਕੁਝ, ਉਦੋਂ ਮੈਂ ਤਾਂ ਸਰਕਾਰੀ ਨੌਕਰੀ ਤੇ ਸੀ, ਪਰ ਟੌਹੜਾ ਸਾਹਿਬ ਨਾਲ ਰਿਸ਼ਤਾ ਮੇਰਾ ਬੜਾ ਨਿੱਘਾ ਸੀ। ਫਿਰ ਚੰਦੂ ਮਾਜਰਾ, ਬਲਕਾਰ ਤੇ ਹੋਰ ਇਹਨਾਂ ਨੇ ਕਿਹਾ ਵੀ ਯਾਰ ਮਾਲੀ ਨੂੰ ਬਿਠਾਓ ਟੌਹੜਾ ਸਾਹਿਬ ਨਾਲ, ਉਹ ਇਹ ਗੱਲਾਂ ਉਹਨਾਂ ਨਾਲ ਕਰਨ ਵੀ ਹੋਰ ਤਾਂ ਕੋਈ ਕਰਦੇ ਨਹੀਂ। 25 ਤਰੀਕ ਸੀ ਮੇਰੇ ਯਾਦ ਆ, ਉਦੋਂ 5-7 ਦਿਨਾਂ ਬਾਅਦ ਉਹ ਚੜ੍ਹਾਈ ਕਰ ਗਏ। ਮੁਕਤਸਰ ਨੂੰ ਅਸੀਂ ਜਾਂਦੇ ਸੀ ਸਰਾਏ ਨਾਗਾ ਨੂੰ, ਮੈਂ ਭਵਾਨੀਗੜ੍ਹ ਤੋਂ ਬੈਠ ਗਿਆ, ਗੱਲਾਂ ਬਾਤਾਂ ਕਰਨ ਲੱਗ ਗਏ ਕਿ ਮੈਂ ਜਦੋਂ ਇਹ ਸਾਰੀ ਗੱਲ ਜੀ ਤੋਰੀ ਕਹਿੰਦੇ ਉਹਨਾਂ ਨੂੰ ਪੁੱਛ ਜਿਨ੍ਹਾਂ ਨੇ ਅੱਜ ਤੈਨੂੰ ਮੇਰੇ ਨਾਲ ਬਿਠਾਇਆ। ਉਹ ਸਮਝ ਗਏ ਵੀ ਅੱਜ ਇਹ ਅਚਾਨਕ ਮੇਰੇ ਨਾਲ ਬਹਿ ਕੇ ਆਹ ਗੱਲਾਂ ਕਰਨ ਲੱਗ ਗਿਆ ਵੀ ਪਾਰਟੀ ਵਾਲੇ ਰੌਲੇ ਹੋਏ ਨੇ। ਕਹਿੰਦਾ ਮਹੇਸ਼ਿੰਦਰ ਨੂੰ ਪੁੱਛੋ ਜਾਂ ਮਨਜੀਤ ਕਲਕੱਤੇ ਨੂੰ ਪੁੱਛੋ, ਜਿਹੜੇ ਕਹਿੰਦੇ ਸੀ ਅਸੀਂ ਆਹ ਗੱਲਾਂ ਉਹ ਕੀਤੀਆਂ ਨੇ ਬਾਦਲ ਸਾਹਿਬ ਨਾਲ। ਮੈਂ ਤਾਂ ਨਾ ਕੋਈ ਗੱਲ ਪਹਿਲਾਂ ਕਦੇ ਕੀਤੀ ਆ, ਨਾ ਹੁਣ ਕੀਤੀ ਆ। ਮੈਂ ਤਾਂ ਪਹਿਲੇ ਵੀ ਕਹਿੰਦਾ, ਜਦੋਂ ਇਹਨਾਂ ਦੀ ਲੜਾਈ ਪੈ ਜਾਂਦੀ ਆ ਕਦੇ ਇਕੱਠੇ ਨਹੀਂ ਹੁੰਦੇ ਸੀ। ਜਦੋਂ ਇਕੱਠੇ ਹੋ ਜਾਂਦੇ ਕਹਿੰਦੇ ਸਾਡੀ ਤਾਂ ਉਹਦੀ ਏਕਤਾ ਹੋ ਜਾਂਦੀ ਹੈ। ਉਹਦੀ ਬਾਦਲ ਸਾਹਿਬ ਨਿਮ ਕੇ ਗੱਲ ਕਰਨ ਲੱਗ ਜਾਂਦੇ ਨੇ, ਕਈ ਵਾਰ ਰੋ ਵੀ ਪੈਂਦੇ ਨੇ ਵੀ ਪ੍ਰਧਾਨ ਜੀ ਐਂ ਕਿਵੇਂ ਗੱਡੀ ਚੱਲੂ, ਅਸੀਂ ਰੌਲੇ ਭੁਲਾ ਦੇ, ਪਤਾ ਹੀ ਹੁੰਦਾ ਵੀ ਕੀ ਮਿਲਣਾ। ਚਲੋ ਜਦੋਂ ਮੈਂ ਥੋੜ੍ਹੀ ਜਿਹੀ ਗੱਲ ਵਧਾਈ, ਮੂਹਰਲੀ ਸੀਟ ਤੇ ਬੈਠੇ ਸੀ, ਪਿੱਛੇ ਨੂੰ ਮੂੰਹ ਕਰਕੇ ਕਹਿੰਦੇ ਫਿਰ ਚੱਕ ਲਈਏ ਬੰਸਰੀਆਂ। ਮਾਂ ਜੀ ਬੰਸਰੀਆਂ ਤਾਂ ਕਾਹਨੂੰ ਚੱਕਣੀਆਂ ਨੇ, ਹੁਣ ਏਕਤਾ ਹੋ ਗਈ, ਏਕਤਾ ਨੂੰ ਤੁਸੀਂ ਹੋਰ ਅੱਗੇ ਵਧਾਓ। ਜਾਣੀ ਉਹਨਾਂ ਨਾਲ ਵੀ ਇਹ ਕਾਫੀ ਫਿਰ ਚਿਰ ਤੋਂ ਬਾਅਦ ਬੰਦੇ, ਫਿਰ ਕੁਝ ਬੰਦੇ ਤਾਂ ਜਮਾਂ ਹੀ ਬਾਦਲ ਦੀ ਬਣ ਗਏ ਨਾ, ਮਤਲਬ ਜਿਵੇਂ ਮਹੇਸ਼ਿੰਦਰ ਲਾ ਲਓ ਤੁਸੀਂ, ਹੋਰ ਇਹੋ ਜਿਹੇ, ਉਹ ਤਾਂ ਫਿਰ ਕੈਂਪੇ ਬਦਲ ਗਏ ਇੱਕ ਹਿਸਾਬ ਦੇ ਨਾਲ। ਉਸ ਤੋਂ ਬਾਅਦ ਇਸ ਤਰ੍ਹਾਂ ਹੋਇਆ ਸੀ।
ਜੀ, ਸ਼ੁਕਰੀਆ ਮਾਲੀ ਸਾਹਿਬ, ਧੰਨਵਾਦ ਸੀ ਸਮਾਂ ਕੱਢਿਆ। ਸੋ ਗੱਲਬਾਤ ਤੁਸੀਂ ਸੁਣੀ, ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।